ਤੋਂ ਦਵਾਈ ਲੈਣ ਬਾਅਦ ਚ ਜਾਂਦੇ, ਪਹਿਲਾਂ ਹੀ ਗੱਲ ਕਹਿ ਦਿੰਦੇ, ਅੱਛਾ ਹੁਣ ਮੈਂ ਠੀਕ, ਹੁਣ ਤਾਂ ਮੇਰਾ ਤੁਸੀਂ IBS ਠੀਕ ਕਰਤਾ, ਦੁਬਾਰਾ ਤਾਂ ਨਹੀਂ।
ਸਾਡੇ ਮੂੰਹ ਦਾ ਸਵਾਦ ਆ, ਸਾਡੇ ਮੂੰਹ ਦਾ ਸਵਾਦ ਕਰਕੇ ਹੀ ਸਾਨੂੰ ਪ੍ਰੋਬਲਮ ਆਉਂਦੀਆਂ, IBS ਵਰਗੀਆਂ ਪ੍ਰੋਬਲਮ ਆਉਂਦੀਆਂ।
ਮਤਲਬ ਸਾਡੇ ਸਰਕਲ ਦੇ 10 ਬੰਦੇ ਆ, 8 ਬੰਦਿਆਂ ਨੇ ਇਹ ਕਿਹਾ ਮੈਨੂੰ IBS ਦੀ ਦਿੱਕਤ ਆਉਂਦੀ, ਨੌਵਾਂ ਬੰਦਾ ਟੈਨਸ਼ਨ 'ਚ ਪੈ ਜਾਂਦਾ, ਇਹ ਮੈਨੂੰ ਬਿਮਾਰੀ ਕਿਉਂ ਨਹੀਂ ਹੋਈ?
ਜਿਹੜਾ ਡਾਕਟਰ ਤੈਨੂੰ ਪਹਿਲਾਂ ਹੀ ਕਲੀਅਰ ਕਰ ਦੂਗਾ ਕਿ ਇਹ ਬਿਮਾਰੀ ਨਹੀਂ ਹੈਗੀ, ਆਪਣੇ ਖਾਣ ਪੀਣ ਨਾਲ ਠੀਕ ਕਰੋ, ਫਿਰ ਡਾਕਟਰ ਕੋਲ ਕੌਣ ਜਾਊਗਾ? ਜੇ ਤੁਸੀਂ ਖਾਣਾ ਗੰਦਾ ਖਾਣੋਂ ਨਹੀਂ ਹਟੇ, ਕਿਸੇ ਵੀ ਟੋਟਕੇ ਨੇ, ਕਿਸੇ ਵੀ ਆਯੁਰਵੈਦ, ਕਿਸੇ ਵੀ ਘਰੇਲੂ ਚੀਜ਼ ਨੇ ਠੀਕ ਤੁਹਾਨੂੰ ਨਹੀਂ ਕਰਦਾ। ਇੱਕ ਹੁੰਦਾ ਕਿ ਉਹ ਕੈਮਰਾ ਤੱਕ ਆਪਣੇ ਅੰਦਰ ਪਵਾ ਚੁੱਕਿਆ ਹੈ ਬੋਡੀ 'ਚ ਵੀ ਕੋਈ ਪ੍ਰੋਬਲਮ ਕਿੱਥੇ ਆ ਤੇ ਉਹ ਠੀਕ ਨਹੀਂ ਹੋਇਆ, 3 ਤੋਂ 4 ਲੱਖ ਉਹ ਸੌਂਫ ਖਾਣਾ ਠੀਕ।
ਲੋਕਾਂ ਨੂੰ ਇਹ ਕਹਿੰਦਾ ਕਿ IBS ਇੱਕ ਬਿਮਾਰੀ ਆ, ਲੋਕ ਕਹਿੰਦੇ ਡਾਕਟਰ ਵਧੀਆ, ਉਹ ਡਾਈਟੀਸ਼ੀਅਨ ਵੀ ਵਧੀਆ, ਜਿਹੜਾ ਕਹਿੰਦਾ ਇਹ ਬਿਮਾਰੀ ਨਹੀਂ ਆ, ਉਹ ਕਹਿੰਦੇ ਸਾਨੂੰ ਗਲਤ ਰਾਹ ਪਾ।
ਕਿਉਂਕਿ ਅੱਜ ਇਹ ਸਾਡੀ ਗੱਲ ਨਹੀਂ ਸੁਣਨਗੇ, ਅਸੀਂ ਤਾਂ ਇਹਨਾਂ ਦੀ ਬਿਹਤਰੀ ਦੱਸ ਰਹੇ, ਕੱਲ੍ਹ ਫਿਰ ਡਾਕਟਰ ਦੀ ਸੁਣਨੀ ਪੈਣੀ। ਇਨਸਾਨ ਦੋ ਤਰੀਕੇ ਨਾਲ, ਜਾਂ ਤਾਂ ਜੀਭ ਦੇ ਸਵਾਦ ਪਿੱਛੇ ਜਾਂ ਆਪਣੇ ਅੰਗਾਂ ਦੇ ਸਵਾਦ ਪਿੱਛੇ, ਹੋਰ ਉਹਨੇ ਕੋਈ ਚੀਜ਼ ਖਤਮ ਨਹੀਂ ਕਰਨੀ।
ਸਾਡੇ ਇੱਕ ਹੋਰ ਲੋਕਾਂ ਦੀ ਦਿੱਕਤ ਆ, ਜਦੋਂ ਮੰਨ ਲਓ ਇਹ IBS ਨਾਂ ਦੀ ਬਿਮਾਰੀ ਨੂੰ ਗਿਣ ਵੀ ਲੈਂਦੇ ਆ, ਡਾਕਟਰ ਕੋਲ ਚਲੇ ਵੀ ਜਾਂਦੇ ਆ, ਦਵਾਈਆਂ ਲੈਣੀਆਂ ਸ਼ੁਰੂ ਵੀ ਕਰ ਦਿੰਦੇ ਇਹਨੂੰ ਬਿਮਾਰੀ ਮੰਨ ਕੇ। ਉਹ ਤੋਂ ਬਾਅਦ ਇਹਨਾਂ ਨੂੰ ਉਹਦਾ ਪਰਹੇਜ਼ ਵੀ ਪਤਾ ਹੁੰਦਾ, ਉਹਦੇ ਬਾਵਜੂਦ ਫਿਰ ਇਹ ਰੇਹੜੀਆਂ ਤੇ, ਰੈਸਟੋਰੈਂਟਾਂ ਤੇ, ਬਾਹਰਲੇ ਫੂਡ ਤੇ, ਜ਼ੋਮੈਟੋ ਤੇ, ਸਵਿਗੀ ਤੇ ਫਿਰ ਪਹੁੰਚੇ ਹੁੰਦੇ ਆ। ਕਿ ਬਿਮਾਰੀ ਨੂੰ ਵਾਰ-ਵਾਰ ਜਾਂ ਕਿਸੇ ਚੀਜ਼ ਨੂੰ ਵਾਰ-ਵਾਰ ਇਹ ਕਹਿਣਾ ਕਿ ਮੇਰੀ ਜਾਨ ਨਹੀਂ ਛੱਡਦੀ, ਮੇਰਾ ਪੇਟ ਖਰਾਬ ਰਹਿੰਦਾ ਆ, ਮੈਂ ਠੀਕ ਨਹੀਂ ਹੁੰਦਾ।
ਦੇਖੋ, ਬਿਮਾਰੀ ਆਉਂਦੀ ਕਦੋਂ ਆ? ਸਾਡੀ ਖਾਣ ਪੀਣ ਦੇ ਗਲਤ ਆਦਤਾਂ ਕਰਕੇ। ਦਵਾਈ ਲੈਣ ਤੋਂ ਪਹਿਲਾਂ ਜੇ ਅਸੀਂ ਉਹਦੀਆਂ ਸਾਵਧਾਨੀ ਹੀ ਵਰਤ ਲਈ, ਕਿਉਂਕਿ ਜਿਹੜਾ ਸਰੀਰ ਆ ਉਹਦੇ ਵਿੱਚ ਫਿਊਲ ਦੀ ਵਰਤੋਂ ਹੁੰਦੀ ਆ, ਇੱਕ ਤਰ੍ਹਾਂ ਜਿੱਦਾਂ ਈਂਧਨ ਵਰਤਿਆ ਜਾਂਦਾ ਆ, ਜਿੱਦਾਂ ਕਿ ਇੱਕ ਵਹੀਕਲ 'ਚ ਫਿਊਲ ਦੀ ਵਰਤੋਂ ਹੁੰਦੀ ਆ, ਡੀਜ਼ਲ ਪੈਟਰੋਲ ਦੀ, ਸਾਡੇ ਸਰੀਰ 'ਚ ਵੀ ਫਿਊਲ ਦੀ ਵਰਤੋਂ ਖਾਣੇ ਤੋਂ ਜਿਹੜੀ ਐਨਰਜੀ ਮਿਲਦੀ ਆ। ਹੁਣ ਜਿੱਦਾਂ ਦੀ ਐਨਰਜੀ ਤੁਸੀਂ ਦੇ ਰਹੇ ਆ, ਤੁਹਾਡਾ ਲੀਵਰ ਉਦਾਂ ਦਾ ਖੂਨ ਬਣਾ ਕੇ ਬਾਡੀ ਨੂੰ ਭੇਜੂਗਾ। ਚੰਗੀ ਐਨਰਜੀ, ਚੰਗਾ ਖਾਣਾ ਦੇ ਰਹੇ, ਚੰਗਾ ਭੇਜੂ, ਨਹੀਂ ਤਾਂ ਮਾੜਾ ਭੇਜੂਗਾ। ਤੇ ਇਸੇ ਕਰਕੇ ਸਾਡਾ ਕੋਲੇਸਟ੍ਰੋਲ ਵੀ ਵੱਧਦਾ ਹੈ, ਇਸੇ ਕਰਕੇ ਸਾਨੂੰ ਲੀਵਰ ਦੀਆਂ ਡਿਜ਼ੀਜ਼ ਤੇ ਇਸੇ ਕਰਕੇ IBS ਵਰਗੀਆਂ ਪ੍ਰੋਬਲਮ। ਮਤਲਬ ਤੁਸੀਂ ਦੇਖੋ, ਕੁਦਰਤ ਨੇ ਸਾਡੇ ਖਾਣ ਲਈ ਵਧੀਆ ਖਾਣੇ ਪਹਿਲਾਂ ਬਣਾਏ, ਇਨਸਾਨ ਦੇ ਪੈਦਾ ਹੋਣ ਤੋਂ ਪਹਿਲਾਂ ਫਲ, ਫਰੂਟ, ਸਬਜ਼ੀਆਂ ਧਰਤੀ ਤੇ ਆ ਗਈਆਂ। ਤੇ ਦੂਜੀ ਹੋਰ ਜ਼ਰੂਰੀ ਗੱਲ, ਕੁਦਰਤ ਕਿੰਨੀ ਬੇਅੰਤ ਆ, ਅਸੀਂ ਉਹਦੇ ਨਾਲ ਖੇਡਦੇ ਆ ਕਿ ਜੇ ਗਰਮੀਆਂ ਆ ਉਹਦੇ ਵਿੱਚ ਠੰਡੀ ਤਸੀਰ ਵਾਲੀਆਂ ਸਬਜ਼ੀਆਂ ਤੇ ਫਲ।
ਬਿਲਕੁਲ ਸਹੀ।
ਤੇ ਜੇ ਸਰਦੀਆਂ ਆ ਉਹਦੇ 'ਚ ਸਾਨੂੰ ਗਰਮ ਤਸੀਰ ਵਾਲੀਆਂ ਚੀਜ਼ਾਂ ਖਾਣ ਦੀ ਜਿਹੜੀ ਇਜਾਜ਼ਤ ਕੁਦਰਤ ਨੇ ਦਿੱਤੀ ਹੋਈ। ਕੁਦਰਤ ਨੇ ਸਾਡਾ ਸਰੀਰ ਇਸ ਢੰਗ ਨਾਲ ਬਣਾਇਆ ਕਿ ਉਹਨੇ ਜਿੰਨੇ ਕੁਦਰਤੀ ਫੂਡ ਸੀਗੇ, ਸਬਜ਼ੀਆਂ ਸੀ, ਦਾਲਾਂ ਸੀ, ਫਰੂਟ ਸੀਗੇ, ਉਹਨੇ ਸਾਰਿਆਂ ਦੀ ਕਹਿ ਲਓ ਕਿ ਇੱਕ ਉਦਾਹਰਨ ਦੇ ਤੌਰ ਤੇ ਸਾਰਿਆਂ ਦੀਆਂ ਇਮੇਜਸ ਤੁਹਾਡੇ ਲੀਵਰ 'ਚ ਸੇਵ ਕਰਤੀਆਂ। ਵੀ ਜਦੋਂ ਹੁਣ ਅਸੀਂ ਇੱਕ ਵਿਆਹ ਸ਼ਾਦੀ ਤੇ ਕੋਈ ਵੀ ਫੰਕਸ਼ਨ ਰੱਖਦੇ ਹਾਂ, ਅਸੀਂ ਬਾਹਰ ਜਿਹੜਾ ਖੜਾ ਗੇਟਕੀਪਰ ਹੁੰਦਾ ਹੈ ਜਾਂ ਕੋਈ ਵੀ ਹੁੰਦਾ, ਉਹਨੂੰ ਅਸੀਂ ਕਹਿੰਦੇ ਕਿ ਫਲਾਨੇ ਫਲਾਨੇ ਬੰਦਿਆਂ ਨੂੰ ਆਉਣ ਦੀ ਅੰਦਰ, ਜਿਨ੍ਹਾਂ ਕੋਲ ਫਲਾਨਾ ਕਾਰਡ ਹੋਊਗਾ, ਅਸੀਂ ਉਹ ਲਿਖ ਕੇ ਦੇ ਦਿੰਦੇ। ਇੱਦਾਂ ਹੀ ਕੁਦਰਤ ਨੇ ਤੁਹਾਡੇ ਸਰੀਰ ਨੂੰ ਜਿਹੜਾ ਖਾਣਾ ਸੀਗਾ, ਉਹ ਜੋ ਚਾਹੀਦਾ ਸੀ, ਹੁਣ ਤੁਸੀਂ ਜਿੰਨਾ ਮਰਜ਼ੀ ਫਰੂਟ ਖਾ ਲਓ, ਕੀ ਤੁਹਾਡੇ ਕਦੀ ਗੈਸ ਬਣੀ? ਜਿੰਨੀਆਂ ਮਰਜ਼ੀ ਸਬਜ਼ੀਆਂ ਖਾ ਲਓ, ਕਦੀ ਗੈਸ ਬਣੀ? ਹੁਣ ਫਰੂਟ ਸਬਜ਼ੀਆਂ ਨਾਲ ਵੀ ਇਹਨਾਂ ਨੇ ਕਹਿਣਾ ਗੈਸ ਬਣਦੀ। ਉਹ ਕਿਦੋਂ ਬਣਦੀ? ਜਦੋਂ ਉਹਨਾਂ ਦਾ ਰੂਪਾਂਤਰਨ, ਰੂਪ ਚੇਂਜ ਕਰ ਲੈਂਦੇ ਜਾਂ ਉਹਦੇ ਨਾਲ ਨਮਕ ਲਾਉਂਦੇ ਜ਼ਿਆਦਾ ਜਾਂ ਉਹਨਾਂ ਨੂੰ ਤਲ ਕੇ ਖਾਂਦੇ ਆ।
ਅਕਸਰ ਜਦੋਂ ਕਿਸੇ ਦੀ ਸਿਹਤ ਖਰਾਬ ਹੁੰਦੀ ਆ, ਆਪਾਂ IBS ਦੇ ਦੁਆਲੇ ਕਿਉਂਕਿ ਘੁੰਮ ਰਹੇ ਜ਼ਿਆਦਾ, ਜਦੋਂ ਕਿਸੇ ਦੀ ਜ਼ਿਆਦਾ ਸਿਹਤ ਖਰਾਬ ਹੁੰਦੀ, ਪੇਟ ਦੀ ਦਿੱਕਤ ਆਉਂਦੀ, ਭਾਰੀਪਣ ਆਉਂਦਾ, ਪਚਦਾ ਨਹੀਂ, ਇੱਕਦਮ Toilet ਪਾਸ ਹੋਣੀ ਸ਼ੁਰੂ ਹੋ ਜਾਂਦੀ, ਉਹਦੇ 'ਚ ਬੰਦਾ ਸਭ ਤੋਂ ਪਹਿਲਾਂ, ਆਪਾਂ ਕਈ ਵਾਰੀ ਗੱਲ ਕੀਤੀ ਕਿ ਕਦੇ ਵੀ ਤੁਸੀਂ ਕਿਸੇ ਨੂੰ, ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਅੱਜ ਕੀ ਕੀ ਖਾਧਾ, ਉਹ 'ਚ ਬਾਹਰਲੇ ਖਾਣੇ ਦਾ ਜ਼ਿਕਰ ਕਿਉਂ ਨਹੀਂ ਕਰਦੇ?
ਕਿਉਂ ਨਹੀਂ ਕਰਦੇ? ਕਿਉਂਕਿ ਸਾਡਾ ਮਨ ਲਾਲਚੀ ਹੈ, ਸਵਾਦ ਭਾਲਦਾ, ਤੇ ਮਨ ਲਾਲਚੀ ਹੋਣ ਕਰਕੇ ਜਿਹੜੀਆਂ ਚੀਜ਼ਾਂ ਉਹਨੂੰ ਚੰਗੀਆਂ ਲੱਗਦੀਆਂ, ਉਹਨੂੰ ਪਤਾ ਮਾੜਾ ਆ, ਪਰ ਉਹ ਦੱਸਣਾ ਨਹੀਂ ਚਾਹੁੰਦਾ। ਹੁਣ ਜਿਹਨੂੰ ਪੁੱਛੋ ਵੀ ਤੂੰ ਬਾਹਰਲਾ ਖਾਂਦਾ? ਨਹੀਂ ਭਾਜੀ, ਮੈਂ ਨਹੀਂ ਖਾਂਦਾ। ਪਰ ਜੇ ਅਸੀਂ ਦੇਖੀਏ ਹਰ ਸ਼ਹਿਰ 'ਚ ਕਿੰਨੀਆਂ ਰੇਹੜੀਆਂ ਆ, ਹਰ ਸ਼ਹਿਰ 'ਚ ਕਿੰਨੇ ਫੂਡ ਆਊਟਲੇਟ ਆ, ਉਹ ਵੀ ਉਹ ਫੂਡ ਜਿਹੜਾ ਸਾਨੂੰ ਨਹੀਂ ਚਾਹੀਦਾ, ਤਾਂ ਅਸੀਂ ਇਹ ਕਹਿੰਦੇ ਆ ਕਿ ਇਹ ਹਾਈਜੀਨ ਆ। ਹੁਣ ਪੀਜ਼ਾ ਹਾਈਜੀਨ ਆ, ਬਰਗਰ ਹਾਈਜੀਨ ਆ, ਟਿੱਕੀਆਂ, ਸਮੋਸੇ, ਮਠਿਆਈਆਂ, ਇਹ ਸਾਰੀਆਂ ਹਾਈਜੀਨ ਨਹੀਂ। ਇਹ ਸਾਰਾ ਸਾਡੇ ਮੂੰਹ ਦਾ ਸਵਾਦ ਆ। ਸਾਡੇ ਮੂੰਹ ਦਾ ਸਵਾਦ ਕਰਕੇ ਹੀ ਸਾਨੂੰ ਪ੍ਰੋਬਲਮ ਆਉਂਦੀਆਂ, IBS ਵਰਗੀਆਂ ਪ੍ਰੋਬਲਮ ਆਉਂਦੀਆਂ। ਤੇ ਜਦੋਂ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਜਦੋਂ ਅਸੀਂ ਖਾਣਾ ਖਾਂਦੇ ਆ ਤਾਂ ਸਾਨੂੰ ਜਿਹੜਾ ਖਾਣਾ ਬਾਡੀ ਨੂੰ ਚਾਹੀਦਾ ਆ, ਜਦੋਂ ਅਸੀਂ ਉਹ ਨਹੀਂ ਦਿੰਦੇ, ਫਿਰ ਸਰੀਰ ਆਪਣੇ ਹਿਸਾਬ ਨਾਲ ਉਹਨੂੰ ਡਾਈਜੈਸਟ ਕਰਨ ਦੀ ਕੋਸ਼ਿਸ਼ ਕਰਦਾ ਆ। ਭਾਵ ਕਿ ਹੁਣ ਸਾਨੂੰ, ਮੈਂ ਤੁਹਾਨੂੰ ਪਹਿਲਾਂ ਐਗਜ਼ਾਮਪਲ ਦਿੱਤੀ ਕਿ ਅਸੀਂ ਬਾਹਰ ਲਿਖ ਕੇ ਲਾਤਾ ਵੀ ਜਾਂ ਕਿਸੇ ਨੂੰ ਅਸੀਂ ਚਿੱਠੀ ਫੜਾਤੀ ਵੀ ਆਹ ਆਹ ਬੰਦੇ ਅੰਦਰ ਆਉਣ, ਦੂਜੇ ਨਾ ਆਉਣ। ਹੁਣ ਜਦੋਂ ਦੂਜੇ ਬੰਦੇ ਅੰਦਰ ਆਉਣਗੇ, ਧੱਕਾ ਮੁੱਕੀ ਕਰਕੇ ਅੰਦਰ ਆ ਜਾਣਗੇ ਵੀ ਸਾਡੇ ਮਹਿਮਾਨ ਆ, ਅਸੀਂ ਉਹਨਾਂ ਨੂੰ ਨਹੀਂ ਬੁਲਾ ਪਾਏ, ਆ ਗਏ। ਹੁਣ ਇਦਾਂ ਹੀ ਖਾਣਾ ਆ, ਜਿਹੜਾ ਖਾਣਾ ਨਹੀਂ ਚਾਹੀਦਾ, ਬਾਡੀ ਪਹਿਲਾਂ ਤੁਸੀਂ ਦੇਖੋ ਕਿ ਉਹਨੂੰ ਥੋੜੇ ਦਿਨ ਐਡਜਸਟ ਨਹੀਂ ਕਰਦੀ। ਮੰਨ ਲਓ ਇੱਕ ਬੰਦਾ ਸਵੇਰ ਸਵੇਰ ਉੱਠਦਿਆਂ ਹੀ ਉਹ ਭਟੂਰੇ ਨਹੀਂ ਖਾਂਦਾ, ਤਾਂ ਉਹਦੀ ਬਾਡੀ ਨੇ 2-4 ਦਿਨ ਉਹਨੂੰ ਸਿੰਪਟਮ ਤੇ ਇੱਕ ਬੰਦਾ ਤੁਸੀਂ ਦੇਖੋ ਸਵੇਰੇ ਰੇਹੜੀ ਤੇ ਖੜਾ ਹੁੰਦਾ, ਉਹ ਖਾ ਰਿਹਾ, ਕਿਉਂਕਿ ਉਹਦੀ ਬਾਡੀ ਆਦੀ ਹੋ ਚੁੱਕੀ ਆ।
ਬਾਡੀ ਉਹਨੂੰ ਐਕਸੈਪਟ ਨਹੀਂ ਕਰਦੀ ਉਹਨੂੰ। ਰੂਟੀਨ।
ਹੁਣ ਇੱਕ ਬੰਦਾ ਨਸ਼ਾ ਕਰਦਾ ਹੈ, ਨਸ਼ਾ ਕਰਨ ਵਾਲਾ ਬੰਦਾ 3-4 ਦਿਨ ਉਹ ਨਸ਼ੇ ਨੂੰ ਨਹੀਂ ਪਚਾ ਪਾਉਂਦਾ। ਹੁਣ ਜਿਹੜਾ ਨਸ਼ਾ ਪਹਿਲੇ ਦਿਨ ਕਰਦਾ, ਉਹਨੂੰ ਨਹੀਂ ਪਚਦਾ, 3-4 ਦਿਨਾਂ ਬਾਅਦ ਪਹਿਲਾਂ ਬਾਡੀ ਤੁਹਾਨੂੰ ਸਿਗਨਲ ਦਿੰਦੀ ਆ ਮੇਰੇ ਕੋਲ ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ ਵੀ ਇਹ ਤੇਰੇ ਲਈ ਬਣਿਆ ਸੀ, ਪਰ ਤੂੰ ਖਾਣੋਂ ਨਹੀਂ ਹਟਦਾ।
ਰੋਕਣ ਲਈ,
ਫਿਰ ਬਾਡੀ ਕਹਿੰਦੀ ਮੈਂ ਤੈਨੂੰ ਖਤਮ ਨਹੀਂ ਹੋਣ ਦੇਣਾ, ਮੈਂ ਇਹਨੂੰ ਐਡਜਸਟ ਕਰਦੀ। ਫਿਰ ਬਾਡੀ ਆਪਣੇ ਹਿਸਾਬ ਨਾਲ ਐਡਜਸਟ ਕਰਦੀ ਆ, ਐਡਜਸਟ ਕਰਕੇ ਫਿਰ ਤੁਹਾਨੂੰ ਲੀਵਰ ਦੀਆਂ, ਹਾਰਟ, IBS ਵਰਗੀਆਂ ਪ੍ਰੋਬਲਮ ਲਿਆਉਣੀ ਸ਼ੁਰੂ ਕਰਦੀ। ਮੰਨੇ ਕੋਈ ਨਾ ਮੰਨੇ, ਪ੍ਰੋਬਲਮ ਜਿਹੜੀ ਆ ਸਾਡੇ ਖਾਣੇ ਕਰਕੇ ਹੀ ਆ ਰਹੀ ਆ।
ਅੱਛਾ, ਇੱਕ ਇਹਦੇ 'ਚ ਹੋਰ ਬੜੀ ਇੰਪੋਰਟੈਂਟ ਚੀਜ਼ ਆ ਕਿ ਜਿੰਨੇ ਵੀ ਹੁਣ, ਕਿਉਂਕਿ ਦੇਖੋ ਪ੍ਰੋਬਲਮਸ ਵਧ ਗਈਆਂ, ਖਾਣੇ ਵਧੇ, ਪ੍ਰੋਬਲਮਸ ਵਧੀਆਂ, ਡਾਕਟਰ ਵਧੇ, ਡਾਈਟੀਸ਼ੀਅਨ ਵਧੇ, ਨਿਊਟ੍ਰੀਸ਼ਨਿਸਟ ਵਧੇ। ਜਿਹੜੇ ਡਾਕਟਰਸ ਹੈ ਤੇ ਡਾਈਟੀਸ਼ੀਅਨਸ ਹੈ, ਕਈ ਵਾਰੀ ਜਿਹੜੀਆਂ ਸਾਡੀਆਂ ਇਹ ਖਾਸ ਕਰਕੇ IBS ਤੇ ਰੀਲਸ ਹੁੰਦੀਆਂ, ਸਾਡੀ ਡਿਸਕਸ਼ਨਸ ਹੁੰਦੀ, ਉੱਥੇ ਕਈ ਲੋਕਾਂ ਨਾਲ ਆਪਣੇ ਸਿੰਗ ਫਸ ਵੀ ਜਾਂਦੇ ਆ, ਮੈਂ ਪੰਜਾਬੀ 'ਚ ਕਹਾਂ। ਲੋਕ ਜਿਹੜੇ ਡਾਈਟੀਸ਼ੀਅਨਸ ਨੇ, ਡਾਕਟਰ ਨੇ, ਜਿਹੜਾ ਤਾਂ ਲੋਕਾਂ ਨੂੰ ਇਹ ਕਹਿੰਦਾ ਕਿ IBS ਇੱਕ ਬਿਮਾਰੀ ਆ, ਲੋਕ ਕਹਿੰਦੇ ਉਹ ਡਾਕਟਰ ਵਧੀਆ, ਉਹ ਡਾਈਟੀਸ਼ੀਅਨ ਵੀ ਵਧੀਆ। ਜਿਹੜਾ ਕਹਿੰਦਾ ਇਹ ਬਿਮਾਰੀ ਨਹੀਂ ਆ, ਉਹ ਕਹਿੰਦੇ ਸਾਨੂੰ ਗਲਤ ਰਾਹ ਪਾਉਂਦਾ।
ਦੇਖੋ, ਉਹ ਕਹਿੰਦੇ ਸੱਚ ਦਾ ਜਿਹੜਾ ਸਵਾਗਤ ਆ ਹਮੇਸ਼ਾ ਵਿਰੋਧ ਨਾਲ ਹੁੰਦਾ ਵੀ ਸੱਚਾਈ ਹਰੇਕ ਨੂੰ ਬੁਰੀ ਲੱਗਦੀ। ਹੁਣ ਜੇ ਕੋਈ ਇਹ ਡਾਕਟਰ ਕਹੂਗਾ ਕਿ ਇਹ ਬਿਮਾਰੀ ਬਿਮਾਰੀ ਆ ਤੇ ਤੂੰ ਆਹ ਗੋਲੀ ਖਾ ਤੇ ਤੂੰ ਠੀਕ ਹੋ ਜਾਏਗਾ। ਸਭ ਤੋਂ ਪਹਿਲਾਂ ਸਾਨੂੰ ਗੋਲੀ ਖਾਣੀ ਠੀਕ ਲੱਗਦੀ ਆ, ਪਰ ਉਹ ਨਾਲ ਪਰਹੇਜ਼ ਨਾ ਦੱਸੇ। ਉਹ ਕਹਿੰਦਾ ਇਹ ਤਾਂ ਬੜਾ ਵਧੀਆ ਹੈ ਵੀ ਨਾਲੇ ਮੈਂ ਚੋਰੀ ਵੀ ਕਰ ਲਈ, ਨਾਲੇ ਮੈਂ ਚੋਰ ਬਣਿਆ ਵੀ ਨਹੀਂ, ਮੈਂ ਆਪਣਾ ਟੈਗ ਵੀ ਨਹੀਂ ਲੱਗਣ ਦਿੱਤਾ, ਮੈਂ ਆਪਣਾ ਮਜ਼ਾ ਵੀ ਲੈ ਲਿਆ ਤੇ ਮੈਂ ਖਾ ਵੀ ਲਿਆ। ਇਦਾਂ ਹੀ ਡਾਈਟੀਸ਼ੀਅਨ ਆ। ਹੁਣ ਇੱਕ ਡਾਈਟੀਸ਼ੀਅਨ ਇਹ ਕਹਿੰਦਾ ਹੈ ਕਿ ਸ਼ਰਾਬ ਪੀਣੀ ਗਲਤ ਆ, ਇੱਕ ਕਹਿੰਦਾ ਵਧੀਆ ਆ। ਤੇ ਤੁਹਾਨੂੰ ਆਪ ਪਤਾ ਹੋਣਾ ਚਾਹੀਦਾ ਸ਼ਰਾਬ ਦੀ ਬੋਤਲ ਤੇ ਵੀ ਲਿਖਿਆ ਉਹ ਗਲਤ ਆ, ਪਰ ਤੁਸੀਂ ਕਿਉਂ ਪੀ ਰਹੇ? ਕਿਉਂਕਿ ਤੁਹਾਡਾ ਮਨ ਲਾਲਚੀ ਆ, ਆਪਣਾ ਸਵਾਦ ਭਾਲਦਾ।
ਲੋਕ ਤਾਂ ਕਹਿੰਦੇ ਦਵਾਈ ਹੈ।
ਦੇਖੋ, ਜਿਹੜਾ ਤੁਹਾਡੇ ਪੱਖ ਦੀ ਗੱਲ ਕਰਦਾ ਉਹ ਤੁਹਾਡਾ ਬੇਲੀ ਆ, ਤੁਹਾਡਾ ਤੁਹਾਡਾ ਸਕਾ ਹੈ।
ਸਕਾ ਆ, ਸਾਡਾ
ਜਿਹੜਾ ਤੁਹਾਨੂੰ ਸਹੀ ਗੱਲ ਦੱਸਦਾ, ਕਿਉਂਕਿ ਉਹ ਤੁਹਾਨੂੰ ਬੁਰਾ ਕਿਉਂ ਲੱਗਦਾ? ਕਿਉਂਕਿ ਤੁਹਾਡੇ ਮੁਤਾਬਕ ਨਹੀਂ ਕਰ ਰਿਹਾ, ਮੰਨ ਲਓ ਕਿ ਹੁਣ ਕਿਸੇ ਨੇ ਕਿਸੇ ਨੂੰ ਕਹਿਤਾ ਕਿ ਤੂੰ ਮੇਰਾ ਅੱਜ ਗੁਰੂ ਆ, ਉਹ ਗੁਰੂ ਓਨੀ ਦੇਰ ਆ ਜਿੰਨੀ ਦੇਰ ਉਹਦੇ ਹਿਸਾਬ ਨਾਲ ਚੱਲਦਾ।
ਸਾਡੀ ਗੱਲ ਤੋਂ ਉਲਟੀ ਗੱਲ ਕਰਦਾ।
ਜਦੋਂ ਉਹ ਬੰਦਾ ਕਹਿੰਦਾ ਕਿ ਮੇਰਾ ਤੂੰ ਰੱਬ ਆ, ਰੱਬ ਓਨੀ ਦੇਰ ਹੀ ਆ ਜਿੰਨੀ ਦੇਰ ਉਹਦੇ ਹਿਸਾਬ ਨਾਲ ਚੱਲਦਾ, ਨਹੀਂ ਤਾਂ ਮਿੰਟ ਦੂਜੇ ਨੂੰ ਟੱਬ ਬਣਾਉਣ ਲੱਗੇ ਦੇਰ ਨਹੀਂ ਲਾਉਂਦੇ।
ਪੂਰੀ ਕਰੀ ਜਾਵੇ,
ਸੋ ਇਦਾਂ ਹੀ ਡਾਈਟੀਸ਼ੀਅਨ ਆ, ਇਦਾਂ ਹੀ ਟ੍ਰੇਨਰ ਆ। ਜਿਹੜਾ ਡਾਕਟਰ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦੂਗਾ ਕਿ ਸੱਚੀ ਗੱਲ ਆ, ਸੁਣਨ ਵਾਲਿਆਂ ਨੂੰ ਥੋੜੀ ਕਿਤੇ ਬੁਰੀ ਵੀ ਲੱਗ ਸਕਦੀ, ਜਿਹੜਾ ਡਾਕਟਰ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦੂਗਾ ਕਿ ਇਹ ਬਿਮਾਰੀ ਨਹੀਂ ਹੈਗੀ, ਆਪਣੇ ਖਾਣ ਪੀਣ ਨਾਲ ਠੀਕ ਕਰ, ਫਿਰ ਡਾਕਟਰ ਕੋਲ ਕੌਣ ਜਾਊਗਾ? ਮੈਂ ਪਹਿਲਾਂ ਵੀ ਗੱਲ ਕੀਤੀ, ਫਿਰ ਡਾਕਟਰ ਕੋਲ ਕੌਣ ਜਾਊ? ਘੋੜਾ ਘਾਹ ਯਾਰ।
ਦੇਖੋ, ਆਪਾਂ ਕੋਈ ਵੀ ਚੀਜ਼ ਫਿਰ ਕਹਿੰਦੇ ਦਾ ਮਤਲਬ ਵੀ ਸਿਹਤ ਵੀ ਇੱਕ ਇਦਾਂ ਦੀ ਚੀਜ਼ ਹੈ ਜਿਹੜੀ ਡਰ ਦੇ ਨਾਲ ਜੁੜੀ ਹੋਈ, ਜਿੰਨਾ ਡਰਾਉਣਗੇ ਓਨਾ ਬਿਜ਼ਨਸ ਕਰਨਗੇ।
ਜੇ ਸਾਨੂੰ ਡਰ ਆ, ਮੰਨ ਲਓ ਮੈਨੂੰ ਡਰ ਆ ਵੀ ਯਾਰ ਮੈਂ ਜੇ ਗੰਦਾ ਤੇਲ ਖਾਦਾ ਜਾਂ ਬਾਹਰਲਾ ਖਾਣਾ ਖਾਦਾ, ਮੇਰੇ ਲਿਪਿਡ ਖਰਾਬ ਹੋ ਜਾਣੇ, ਮੇਰਾ ਖੂਨ ਗਾੜਾ ਹੋ ਜਾਣਾ, ਜਾਂ ਮੈਨੂੰ ਲੀਵਰ ਦੀ ਪ੍ਰੋਬਲਮ ਆ ਜਾਣੀ, ਜਾਂ ਮੈਨੂੰ ਕੋਈ ਹੋਰ ਦਿੱਕਤ ਆ ਜਾਣੀ। ਮੈਂ ਡਰਨਾ ਨਹੀਂ, ਡਰਨਾ ਦੇਖੋ ਕੰਮ ਜਾਂ ਕੋਈ ਡਰਨਾ ਕਰਦਾ ਜਾਂ ਇਮਾਨਦਾਰੀ ਨਾਲ ਕਰਦਾ ਜਾਂ ਦਬਾਅ ਨਾਲ ਕਰਦਾ, ਮਤਲਬ ਬਿਨਾਂ ਇਹਨਾਂ ਚੀਜ਼ਾਂ ਤੋਂ ਕੋਈ ਵੀ ਤੁਸੀਂ ਕੰਮ ਨਹੀਂ ਕਰਦੇ। ਜਾਂ ਤੁਹਾਡਾ ਕੋਈ ਲਾਲਚ ਆ ਵੀ ਮੈਂ ਤਾਂ ਖਾਣਾ ਖਾਣਾ, ਜਾਂ ਤੁਹਾਡਾ ਲਾਲਚ ਇਹ ਆ ਮੇਰੀ ਸਿਹਤ ਸਹੀ ਰਵੇ, ਜਾਂ ਡਰ ਰਵੇ ਵੀ ਮੈਂ ਖਾ ਕੇ ਬਿਮਾਰ ਹੋਊਂਗਾ। ਸੋ ਜਦੋਂ ਡਾਕਟਰ ਸਾਨੂੰ ਗਾਈਡ ਕਰਦਾ ਆ ਸਾਡੇ ਹਿਸਾਬ ਨਾਲ ਫਿਰ ਸਹੀ ਆ। ਹੁਣ ਡਾਕਟਰ ਸਾਨੂੰ ਕਹਿੰਦਾ ਤੂੰ 4 ਟੈਬਲੇਟ ਲੈਣੀ ਆ, ਤੇ ਅਸੀਂ ਕਹਿੰਦੇ ਡਾਕਟਰ ਸਾਹਿਬ ਨਹੀਂ ਘਟਾ ਦਿਓ। ਡਾਕਟਰ ਕਹਿੰਦਾ ਫਿਰ ਕੀ ਘਟਾ ਦਿੰਦੇ।
ਆਹੋ, ਜਿੱਦਾਂ ਤੁਸੀਂ ਕਹਿੰਦੇ ਕਰ ਲੈਂਦੇ
ਆ। ਤਾਂ ਡਾਕਟਰ ਫਿਰ ਉਹਦੇ ਵਿੱਚ ਕੀ ਆ ਗਿਆ? ਜੇ ਡਾਕਟਰ ਕਹਿੰਦਾ ਕਿ ਨਹੀਂ ਤੂੰ 4 ਦੀਆਂ 4 ਹੀ ਖਾਣੀਆਂ ਤਾਂ ਠੀਕ ਹੋਣਾ, ਫਿਰ ਤੁਹਾਨੂੰ ਡਾਕਟਰ ਲੱਗਦਾ ਬੁਰਾ। ਹੁਣ ਅਸੀਂ ਲੈਣ ਜਾਂਦੇ ਕੱਪੜਾ, ਕਿਤੇ ਸ਼ਰਟ ਲੈਣ ਜਾਂਦੇ ਮੰਨ ਲਓ, ਦੁਕਾਨਦਾਰ ਕਹਿੰਦਾ ਭਾਜੀ ਆਹ ਰੰਗ ਤੁਹਾਡੇ ਤੇ ਸੂਟ ਨਹੀਂ ਕਰਦਾ, ਤੁਸੀਂ ਨਾ ਲਓ, ਪਰ ਮੈਨੂੰ ਉਹ ਰੰਗ ਪਸੰਦ ਆ, ਮੈਂ ਇੱਕ ਦੋ ਵਾਰੀ ਜਾਊਂਗਾ, ਦੂਜੀ ਵਾਰੀ ਨਹੀਂ, ਯਾਰ ਉਹ ਆਪਣੀ ਮਰਜ਼ੀ ਕਰਦਾ। ਫਿਰ ਦੇਖੋ ਜਿਹੜਾ ਕਾਰੋਬਾਰੀ ਬੰਦਾ ਆ ਕੋਈ ਵੀ ਆ, ਉਹ ਤੁਹਾਡੇ ਹਿਸਾਬ ਨਾਲ ਚੱਲਦਾ ਰਿਹਾ, ਤੁਸੀਂ ਉਹਦੇ ਕੋਲ ਜਾਣਾ ਹੈ। ਮੁੱਦਾ ਕੀ ਆ? ਸੱਚ ਜਿਹੜਾ ਮੈਂ ਪਹਿਲਾਂ ਦੱਸਿਆ, ਉਹਨੂੰ ਕੋਈ ਵੀ ਸੁਣਨਾ ਨਹੀਂ ਚਾਹੁੰਦਾ।
IBS ਜਿਹੜੇ ਲੋਕ ਨੂੰ ਬਿਮਾਰੀ ਸਮਝਦੇ ਆ ਵੀ ਪੇਟ ਦੇ ਵਿੱਚ ਗੜਬੜੀ ਰਹਿੰਦੀ ਆ ਜਾਂ ਡਾਈਜੈਸ਼ਨ ਦੀ ਦਿੱਕਤ ਆਉਂਦੀ ਹੈ, ਅਗਰ ਇਹ ਲੋਕ ਬਿਮਾਰੀ ਸਮਝ ਕੇ ਚੱਲਣ ਫਿਰ ਬਿਮਾਰੀ ਦਾ ਇਲਾਜ ਕੀ ਹੈ?
ਵੀ ਦੇਖੋ, ਬਿਮਾਰੀ ਪਹਿਲਾਂ ਤੁਹਾਨੂੰ ਦਿਮਾਗ ਚੋਂ ਕੱਢਣਾ ਪੈਣਾ, ਕਿਉਂਕਿ ਬ੍ਰੇਨ ਦੇ ਨਾਲ ਜੁੜੀ ਹੋਈ ਆ। ਜਦੋਂ ਮੈਨੂੰ ਇਹ ਮਹਿਸੂਸ ਹੁੰਦਾ ਵੀ ਮੈਂ ਹੁਣ ਖਾਣਾ ਖਾਦਾ, ਮੈਨੂੰ ਹੁਣੇ ਫਿਰ ਪੇਟ 'ਚ ਗੜਬੜੀ ਹੋਈ, ਮੈਨੂੰ ਹੁਣੇ ਫਿਰ ਆਹ ਚੀਜ਼ ਹੋਈ, ਮੈਨੂੰ ਫਿਰ Toilet ਜਾਣਾ ਪੈਣਾ, ਸਾਡੇ ਦਿਮਾਗ ਨਾਲ ਜੁੜੀ ਖੇਡ ਆ ਉਹ। ਪਹਿਲਾਂ ਆਪਣੇ ਮਾਈਂਡ 'ਚੋਂ ਕੱਢੋ ਵੀ ਇਹ ਪ੍ਰੋਬਲਮ ਹੈ ਕਿ ਨਹੀਂ ਹੈ, ਤੁਸੀਂ ਡਿਸਾਈਡ ਕਰਨਾ ਜੇ ਠੀਕ ਹੋਣਾ। ਨੰਬਰ 2 ਤੇ ਆਪਣਾ ਖਾਣਾ ਸਹੀ ਕਰ ਲਓ।
ਜੇ ਤੁਸੀਂ ਖਾਣਾ ਗੰਦਾ ਖਾਣੋਂ ਨਹੀਂ ਹਟੇ, ਕਿਸੇ ਵੀ ਟੋਟਕੇ ਨੇ, ਕਿਸੇ ਵੀ ਆਯੁਰਵੈਦ, ਕਿਸੇ ਵੀ ਘਰੇਲੂ ਚੀਜ਼ ਨੇ ਠੀਕ ਤੁਹਾਨੂੰ ਨਹੀਂ ਕਰਨਾ। ਤੇ ਇੰਪੋਰਟੈਂਟ ਚੀਜ਼ ਇਹਨੂੰ ਠੀਕ ਕਰਨ ਲਈ ਘਰ ਦੇ ਵਿੱਚ ਹੀ ਸਾਡੇ ਸਮਾਨ ਪਿਆ ਆ। ਹੁਣ ਘਰ ਦਾ ਜਿਹੜਾ ਉਹ ਸਮਾਨ ਆ, ਉਹ ਸਾਨੂੰ ਚੰਗਾ ਨਹੀਂ ਲੱਗਦਾ। ਘਰ ਦੀ ਮੁਰਗੀ ਐਵੇਂ ਨਹੀਂ ਕਿਹਾ ਦਾਲ ਬਰਾਬਰ ਆ, ਪਰ ਜੇ ਅਸੀਂ ਉਹ ਖਾਂਦੇ ਸੀ, ਅੱਜ ਅਸੀਂ ਗੱਲ ਕਰਦੇ ਆਂ ਵੀ ਅੱਜ IBS ਆ ਗਿਆ। ਅੱਜ ਤੋਂ 5 ਸਾਲ ਪਹਿਲਾਂ IBS ਤਾਂ ਹੈ ਹੀ ਨਹੀਂ।
ਪੇਟ ਤਾਂ ਪਹਿਲਾਂ ਵੀ ਖਰਾਬ ਹੁੰਦੇ ਸੀਗੇ।
ਸਾਡੀ ਉਮਰ 40 ਸਾਲ ਹੋ ਗਈ। ਤੁਸੀਂ ਮੰਨ ਲਓ 5 ਦਾ 10 ਪਿੱਛੇ ਚਲੇ ਜਾਓ, 10 ਤੋਂ 15 ਪਿੱਛੇ ਚਲੇ ਜਾਓ, ਅਸੀਂ ਡਬਲ ਲਾ ਲਈਏ, 20 ਸਾਲ ਦੀ ਉਮਰ ਸੀ ਜਦੋਂ ਸਾਡੀ, ਕੀ ਤੁਸੀਂ IBS ਸੁਣਿਆ ਸੀ? ਕਿਉਂ ਨਹੀਂ ਸੀ IBS? ਇਹ ਹੁਣ ਹੀ ਕਿਉਂ ਆ ਗਿਆ? ਬਿਮਾਰੀ ਹੁਣ ਕਿਉਂ ਆ ਰਹੀ ਆ? ਕਿਉਂਕਿ ਹੁਣ ਸਾਡੀਆਂ ਖਾਣ ਪੀਣ ਦੀਆਂ ਆਦਤਾਂ ਗਲਤ ਹੋ ਗਈਆਂ। ਅਸੀਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਐਂਜ਼ਾਈਮ ਵਾਲਾ ਫੂਡ ਨਹੀਂ ਖਾਂਦੇ। ਸਭ ਤੋਂ ਜ਼ਿਆਦਾ ਬੈਸਟ ਜਿਹੜੀ ਐਂਜ਼ਾਈਮ ਆ ਸਾਨੂੰ, ਉਹ ਸਾਨੂੰ ਮਿਲਦੀ ਸੌਂਫ ਚੋਂ। ਕਿੰਨੇ ਕੁ ਬੰਦੇ ਸੁਣਨ ਵਾਲੇ ਜਿਹੜੇ ਰੂਟੀਨ 'ਚ ਸੌਂਫ ਖਾਂਦੇ ਆ?
ਸੌਂਫ ਖਾਂਦੇ।
ਸੌਂਫ ਕਿੱਥੇ ਪੈਂਦੀ? ਸਿਰਫ ਚਾਹ ਤੇ। ਜਾਂ ਸੌਂਫ ਕਿੱਥੇ ਮਿਲਦੀ ਸਾਨੂੰ? ਜਦੋਂ ਅਸੀਂ ਕਿਸੇ ਰੈਸਟੋਰੈਂਟ, ਹੋਟਲ 'ਚ ਖਾਣਾ ਖਾਂਦੇ, ਉਹ ਵੀ ਸੌਂਫ ਰੰਗ ਲੱਗੀ। ਉਹਦੇ ਨਾਲੋਂ ਚੰਗਾ ਤੁਸੀਂ ਸੌਂਫ ਨਾ ਹੀ ਖਾਓ।
ਕਿਉਂਕਿ ਹਰ ਚੀਜ਼ ਫਲੇਵਰਡ ਚਾਹੀਦੀ ਸਾਨੂੰ,
ਸਵਾਦ ਚਾਹੀਦਾ, ਸਵਾਦ ਸਾਨੂੰ ਮਰਵਾ ਰਿਹਾ।
ਸਿਹਤ ਨਹੀਂ ਚਾਹੀਦੀ।
ਦੇਖੋ, ਬੜੀ ਦੇਰ ਪਹਿਲਾਂ ਇਹ ਚੀਜ਼ ਕਈ ਧਾਰਮਿਕ ਗ੍ਰੰਥਾਂ ਨੇ ਕਰਤੀ ਕਿ ਇਨਸਾਨ ਦੋ ਤਰੀਕੇ ਮਰਦਾ, ਜਾਂ ਤਾਂ ਜੀਭ ਦੇ ਸਵਾਦ ਪਿੱਛੇ ਜਾਂ ਆਪਣੇ ਅੰਗਾਂ ਦੇ ਸਵਾਦ ਪਿੱਛੇ। ਹੋਰ ਉਹਨੂੰ ਕੋਈ ਚੀਜ਼ ਖਤਮ ਨਹੀਂ ਕਰ ਸਕਦੀ। ਅੱਜ ਦੀ ਡੇਟ 'ਚ ਵੀ ਇਹੀ ਹੋ ਰਿਹਾ ਸੀ, ਸਵਾਦ ਪਿੱਛੇ ਹੀ ਭੱਜ ਭੱਜ ਕੇ ਆਪਣਾ ਸਿਸਟਮ ਖਰਾਬ ਕਰ ਲਿਆ। ਆਪਾਂ ਗੱਲ ਕਰ ਰਹੇ ਹਾਂ ਕਿ ਇਹਨੂੰ ਠੀਕ ਕਿੱਦਾਂ ਕਰਨਾ। ਠੀਕ ਕਰਨ ਲਈ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਆ, ਖਾਣ ਦੀਆਂ ਆਦਤਾਂ। ਪਹਿਲਾਂ ਤਾਂ ਖਾਣ ਦੀਆਂ ਆਦਤਾਂ ਦੇ ਵਿੱਚ ਅਸੀਂ ਜਿਹੜਾ ਗੰਦੇ ਤੇਲਾਂ ਵਾਲਾ ਖਾਣਾ ਆ, ਉਹ ਬੰਦ ਕਰਨਾ ਆ। ਤੇ ਜਿਹੜੇ ਫਾਸਟ ਫੂਡ ਆ, ਮੈਦੇ ਵਾਲੀਆਂ ਚੀਜ਼ਾਂ ਆ, ਪੀਜ਼ਾ ਆ, ਬਰਗਰ ਆ, ਕੋਈ ਵੀ ਇਦਾਂ ਦੀ ਚੀਜ਼ਾਂ, ਭਟੂਰੇ ਆ, ਸਮੋਸੇ, ਕੋਈ ਵੀ ਜਿਹੜੀ ਚੀਜ਼ ਤੁਹਾਨੂੰ ਇਹ ਲੱਗਦਾ ਕਿ ਬਾਹਰ ਬਣਦੀ ਆ, ਤੁਹਾਨੂੰ ਦੁਕਾਨ ਤੋਂ ਖਰੀਦਣੀ ਪੈ ਰਹੀ ਆ, ਜਿਹਦੇ ਵਿੱਚ ਤੁਹਾਨੂੰ ਪਤਾ ਵੀ ਕੁਦਰਤ ਨਹੀਂ ਹੈਗੀ, ਉਹ ਬੰਦ ਕਰਨੀ ਆ।
ਲੋਕਾਂ ਨੇ ਇਸ ਹਿਸਾਬ ਨਾਲ ਪੋਡਕਾਸਟ ਦਾ ਬਾਈਕਾਟ ਕਰ ਦੇਣਾ ਕਿ ਕਿ ਉਹ ਸਾਰੀ ਚੀਜ਼ਾਂ ਸਾਡੀਆਂ ਬੰਦ ਕਰਵਾ ਦਿੱਤੀਆਂ।
ਦੇਖੋ, ਉਹਨਾਂ ਉਹ ਦੇਖੋ, ਅਸੀਂ ਦੱਸ ਰਹੇ ਹਾਂ, ਅਸੀਂ ਸਲਾਹ ਦੇ ਰਹੇ ਹਾਂ, ਸੁਣਨਾ ਨਹੀਂ ਸੁਣਨਾ, ਉਹ ਤੇ ਅਮਲ ਕਰਨਾ ਨਹੀਂ ਕਰਨਾ, ਕਿਉਂਕਿ ਅੱਜ ਇਹ ਸਾਡੀ ਗੱਲ ਨਹੀਂ ਸੁਣਨਗੇ, ਅਸੀਂ ਤਾਂ ਇਹਨਾਂ ਦੀ ਬਿਹਤਰੀ ਲਈ ਦੱਸ ਰਹੇ, ਕੱਲ੍ਹ ਨੂੰ ਫਿਰ ਡਾਕਟਰ ਦੀ ਸੁਣਨੀ ਪੈਣੀ। ਫਿਰ ਡਾਕਟਰ ਦੀ ਸੁਣਨ ਤੋਂ ਬੈਟਰ ਆ ਵੀ ਜੇ ਦਵਾਈਆਂ ਖਾ ਕੇ ਠੀਕ ਹੋਣਾ ਤਾਂ ਫਿਰ ਤੁਸੀਂ ਸਮਝ ਲਓ ਕਿ ਤੁਸੀਂ ਇਹਦੇ ਨਾਲੋਂ ਚੰਗਾ ਇਹਨੂੰ ਸੁਣਨਾ ਹੀ ਬੰਦ ਕਰ ਦਿਓ। ਤੇ ਜੇ ਆਪਾਂ ਗੱਲ ਕਰੀਏ ਪਹਿਲਾਂ ਖਾਣੇ ਦੀ, ਖਾਣਾ ਠੀਕ ਕਰਨਾ ਹੈ। ਨੰਬਰ 2 ਤੇ ਤੁਸੀਂ ਜਿਹੜਾ ਖਾਣਾ ਖਾਣ ਦਾ ਟਾਈਮ ਆ, ਉਹਨੂੰ ਡਿਵਾਈਡ ਕਰੋ। 2.5 ਤੋਂ 3 ਘੰਟੇ ਦਾ ਕਮ ਸੇ ਕਮ ਗੈਪ ਹੋਵੇ। ਜੇ ਤੁਸੀਂ ਮੰਨ ਲਓ ਤਿੰਨ ਮੀਲ ਵੀ ਖਾਂਦੇ ਆ, ਤਾਂ ਤਿੰਨ ਮੀਲ ਅਸੀਂ ਇੱਕਦਮ ਕਿੱਦਾਂ ਖਾਣਾ ਖਾਂਦੇ ਆ ਕਿ ਜੇ ਮੰਨ ਲਓ ਮੈਂ ਬ੍ਰੇਕਫਾਸਟ ਕਰ ਲਿਆ, ਅਸੀਂ ਲੰਚ ਕਰਨਾ ਹੀ ਨਹੀਂ, ਤਾਂ ਅਸੀਂ ਡਿਨਰ ਕਰਨਾ। ਉਹ ਜਦੋਂ ਸਾਰਾ ਦਿਨ ਵੀ ਭੁੱਖੇ ਰਹਿੰਦੇ ਆ, ਤਾਂ ਵੀ ਬਾਡੀ ਉਹਨੂੰ ਪਚਾ ਨਹੀਂ ਪਾ ਰਹੀ। ਵੀ ਤੁਸੀਂ ਸਾਰਾ ਦਿਨ ਭੁੱਖੇ ਰਹੇ, ਫਿਰ ਰਾਤ ਨੂੰ ਜਦੋਂ ਘਰੇ ਆਏ, ਜੋ ਆਇਆ ਉਹ ਖਾ ਲਿਆ।
ਬਿਲਕੁਲ।
ਤਾਂ ਉਹਦੇ ਨਾਲ ਕੀ ਹੋਇਆ? ਜਦੋਂ ਹੁਣ ਮੰਨ ਲਓ ਤੁਹਾਨੂੰ ਜਦੋਂ ਪਿਆਸ ਲੱਗੀ ਸੀ, ਉਦੋਂ ਤੁਸੀਂ ਪਾਣੀ ਮਿਲਿਆ ਨਹੀਂ, ਜਦੋਂ ਪਾਣੀ ਮਿਲਿਆ ਫਿਰ ਉਹਦੇ ਨਾਲ ਅਫਰੇਵਾਂ ਹੀ ਹੋ, ਜੋ ਲੋੜ ਸੀ ਉਦੋਂ ਤੁਹਾਨੂੰ ਚੀਜ਼ ਮਿਲੀ ਨਹੀਂ। ਖਾਣਾ ਠੀਕ ਕਰਨਾ ਹੈ, ਖਾਣ ਦੀਆਂ ਆਦਤਾਂ ਠੀਕ ਕਰਨੀਆਂ, ਕੋਸ਼ਿਸ਼ ਕਰੋ ਜਿਹਦੇ ਵਿੱਚ ਸਾਰੇ ਇਨਵੋਲਵ ਆ ਅਸੀਂ, ਮੋਬਾਈਲ ਜਾਂ ਟੀਵੀ ਦੀ ਵਰਤੋਂ ਘੱਟ ਤੋਂ ਘੱਟ ਕਰੋ ਖਾਣਾ ਖਾਂਦੇ ਟਾਈਮ। ਅਸੀਂ ਸਕੂਲੇ ਸੁਣਦੇ ਸੀ, ਮੈਨੂੰ ਯਾਦ ਆ ਅੱਜ ਵੀ, ਜਦੋਂ ਮੈਂ 7ਵੀਂ ਕਲਾਸ 'ਚ ਪੜ੍ਹਦਾ ਸੀ ਕਿ ਸਾਡੇ ਟੀਚਰ ਸਾਨੂੰ ਕਹਿੰਦੇ ਸੀ, ਖਾਣਾ ਖਾਂਦਿਆਂ ਬੋਲਣਾ ਨਹੀਂ।
ਨੰਬਰ 1, ਕਿਉਂ ਨਹੀਂ ਬੋਲਣਾ? ਕਿ ਸਾਹ ਵਾਲੀ ਤੇ ਫੂਡ ਵਾਲੀ ਪਾਈਪ ਇੱਕ ਆ, ਤੁਹਾਡਾ ਖਾਣਾ ਅੱਗੇ ਪਿੱਛੇ ਨਾ ਹੋ ਜਾਏ, ਤੁਹਾਡੀ ਸਾਹ ਵਾਲੀ ਨਾਲੀ 'ਚ ਨਾ ਪ੍ਰੋਬਲਮ ਆ ਜਾਏ। ਨੰਬਰ 2 ਤੇ ਤੁਸੀਂ ਜਦੋਂ ਖਾਣਾ ਖਾਂਦਿਆਂ ਬੋਲੋਗੇ ਤਾਂ ਤੁਹਾਡਾ ਧਿਆਨ ਦੂਸਰੇ ਪਾਸੇ ਡਿਵਾਈਡ ਹੋਊਗਾ, ਦਿਮਾਗ ਤੁਹਾਡੇ ਖਾਣੇ ਨੂੰ ਨਹੀਂ ਪਚਾਊਗਾ, ਤੁਸੀਂ ਉਹਨੂੰ ਸੁੱਟ ਰਹੇ ਆ ਅੰਦਰ। ਉਸ ਤੋਂ ਬਾਅਦ ਇਹ ਤਾਂ ਚੀਜ਼ਾਂ ਹੋ ਗਈਆਂ ਬੇਸਿਕ ਜਿਹੜੀਆਂ ਕਰਨੀਆਂ ਜ਼ਰੂਰੀ ਆ। ਇਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ, ਅਸੀਂ ਇਹਦੇ ਨਾਲ ਖਾਣਾ ਕੀ ਆ ਵੀ ਜਿਹੜਾ ਸਾਡਾ ਖਾਣਾ ਵੀ ਪਚਦਾ ਰਹੇ। ਉਹਦੇ ਲਈ ਸਭ ਤੋਂ ਸੌਖਾ ਤਰੀਕਾ ਹੈਗਾ ਸੌਂਫ, ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ। ਸੌਂਫ ਸਾਡੀ ਜਦੋਂ ਮਰਜ਼ੀ ਖਾ ਲਓ, ਜ਼ਿਆਦਾ ਬੈਸਟ ਖਾਲੀ ਪੇਟ ਆ।
ਖਾਲੀ ਪੇਟ ਸਵੇਰੇ ਜਾਂ ਕਿਸੇ ਵੀ ਟਾਈਮ
10 ਤੋਂ 15 ਗ੍ਰਾਮ ਆਰਗੈਨਿਕ ਸੌਂਫ ਲੈਣੀ। ਹੁਣ ਸੌਂਫ ਨੂੰ ਵੀ ਰੰਗ ਲੱਗਾ ਹੁੰਦਾ, ਰੰਗ ਇਹ ਨਹੀਂ ਕਿ ਰੰਗ ਬਰੰਗੀ ਸੌਂਫ, ਉਹ ਹਰੀ ਨੂੰ ਹੀ ਹਰਾ ਰੰਗ ਕਰ ਦਿੰਦੇ।
ਕਿਉਂਕਿ ਅਸੀਂ ਮੰਗਦੇ ਆ ਨਾ, ਜਿਹੜਾ ਹਰਾ ਰੰਗ ਅਸੀਂ ਨਹੀਂ ਦੇਖਦੇ, ਅਸੀਂ ਕਹਿੰਦੇ ਨਕਲੀ ਹੈ ਇਹ।
ਅਸੀਂ ਮੰਗਦੇ ਹਾਂ। ਅਸੀਂ ਉਦਾਹਰਨ ਦੇ ਤੌਰ ਤੇ ਅਸੀਂ ਦੇਖਦੇ ਸੀ ਕਿ ਕੇਲੇ ਜਦੋਂ ਅਸੀਂ ਸਕੂਲ ਕਾਲਜ ਜਾਂਦੇ, ਉਹ ਚਿੱਤਰੀ ਵਾਲੇ ਸੀ। ਅੱਜ ਕਿਸੇ ਨੂੰ ਪਤਾ ਨਹੀਂ ਚਿੱਤਰੀ ਵਾਲੇ ਕੇਲੇ ਕਿਹੜੇ ਆ। ਤੇ ਉਹ ਕੇਲੇ ਚਿੱਤਰੀ ਵਾਲੇ ਕਿਹੜੇ ਹੁੰਦੇ? ਜਿਹੜੇ ਆਟੋਮੈਟਿਕਲੀ ਪੱਕਦੇ ਆ, ਉਹਨਾਂ ਨੂੰ ਸਿਰਫ ਸਟੋਰ ਕੀਤਾ ਜਾਂਦਾ ਸੀ, ਹਨਾ। ਤੇ ਅੱਜ ਕੇਲੇ ਆ ਗਏ ਜਿਹੜੇ ਬਾਹਰੋਂ ਦੇਖਣ ਨੂੰ ਸਹੀ ਲੱਗਦੇ ਆ ਤੇ ਅੰਦਰੋਂ ਉਹਦੇ ਵਿੱਚ ਛੋਟਾ ਜਿਹਾ ਇੱਕ ਡੰਡੀ ਟਾਈਪ ਨਿਕਲਦਾ, ਉਹ ਕੇਲਾ ਨਹੀਂ ਹੈਗਾ ਨਾ ਉਹਦਾ।
ਕਿਉਂਕਿ ਸਾਨੂੰ ਬਾਹਰੋਂ ਲਿਸ਼ਕੀ ਚੀਜ਼ ਚਾਹੀਦੀ ਹੈ ਨਾ।
ਇੱਥੇ ਇੱਕ ਗੱਲ ਖੜੀ ਹੁੰਦੀ, ਸਵਾਲ ਖੜਾ ਹੁੰਦਾ ਕਿ ਅਸੀਂ ਕੇਲੇ ਦਾ ਛਿਲਕਾ ਖਾਣਾ ਜਾਂ ਕੇਲਾ ਖਾਣਾ ਹੈ? ਅਸੀਂ ਉਹਨੂੰ ਚੀਜ਼ ਨੂੰ ਦੇਖਣਾ ਹੈ ਨਾ। ਅਸੀਂ ਦਿਖਾਵੇ 'ਚ ਪੈ ਗਏ ਵੀ ਮੈਨੂੰ ਦੇਖਣ ਨੂੰ ਵਧੀਆ ਲੱਗਣਾ ਚਾਹੀਦਾ ਆ ਖਾਣਾ। ਹੁਣ ਸੇਬ ਆ, ਸੇਬ ਜਿਹੜਾ ਉਹਨੂੰ ਚਮਕ ਕਿਉਂ ਆ ਗਈ?
ਅੱਛਾ, ਇੱਕ ਚੀਜ਼ ਹੋਰ ਹੈ, ਬਰਗਰ ਕਿਸੇ ਵੀ ਤਰੀਕੇ ਦਾ ਆ ਜਾਂ ਪੀਜ਼ਾ, ਬਰਗਰ, ਟਿੱਕੀਆਂ ਕਿਸੇ ਵੀ ਤਰੀਕੇ ਦੀਆਂ, ਉਹ ਬਾਹਰੀ ਦੇਖ ਕੇ ਨਹੀਂ ਛੱਡ, ਉਹ ਬਾਹਰੀ ਦੇਖ ਕੇ ਨਹੀਂ ਅਸੀਂ ਮਨਾ ਕਰਦੇ, ਉਹਨੂੰ ਖਾ ਲੈਂਦੇ ਆ।
ਉਹਨੂੰ ਖਾਣਾ ਕਿਉਂਕਿ ਕਿਉਂਕਿ ਜੀਭ ਦਾ ਸਵਾਦ ਆ ਨਾ, ਜੀਭ ਦਾ ਸਵਾਦ ਸਾਨੂੰ ਖਿੱਚ ਰਿਹਾ।
ਫਲ ਫਰੂਟ ਹੋਵੇ ਤਾਂ 100 ਨਖਰੇ ਆ।
ਜਦੋਂ ਅਸੀਂ ਜੀਭ ਦਾ ਸਵਾਦ ਤੇ ਨਹੀਂ ਕਾਬੂ ਕੀਤਾ, ਫਿਰ ਅਸੀਂ ਪ੍ਰੋਬਲਮ 'ਚ ਘਿਰਾਂਗੇ। ਤੁਸੀਂ ਸੌਂਫ ਲੈਣੀ ਆ, ਸੌਂਫ ਦੀ ਪਛਾਣ ਇਹ ਆ, ਜਿਹੜੀ ਦੇਸੀ ਸੌਂਫ ਹੁੰਦੀ ਆ ਆਰਗੈਨਿਕ, ਕਿਤੋਂ ਵੀ ਮਿਲ ਜਾਂਦੀ ਆ। ਉਹਦੇ ਦਾਣੇ ਜਿਹੜੇ ਕੋਈ ਹਰਾ ਫਿੱਕਾ ਹੋਊਗਾ, ਕੋਈ ਗੂੜਾ, ਮਤਲਬ ਇੱਕੋ ਜਿਹਾ ਹਰਾ ਰੰਗ ਨਹੀਂ ਹੋਊਗਾ।
ਹੋਊਗਾ ਜੀ।
ਉਹ ਸੌਂਫ ਨੂੰ ਤੁਸੀਂ ਪਾਊਡਰ ਬਣਾ ਕੇ ਰੱਖ ਲਓ। ਦਿਨ ਦਾ 10 ਤੋਂ 15 ਗ੍ਰਾਮ ਸੌਂਫ ਦਾ ਪਾਊਡਰ ਖਾਣਾ, ਕਦੀ ਵੀ ਖਾ ਲਓ, ਚਾਹੇ ਖਾਲੀ ਪੇਟ ਖਾ ਲਓ, ਚਾਹੇ ਖਾਣਾ ਖਾਣ ਤੋਂ ਬਾਅਦ ਖਾ ਲਓ। ਸਿਰਫ ਸੌਂਫ ਨਾਲ ਇੱਕੋ ਹੀ ਪ੍ਰੋਬਲਮ ਹੋਣੀ। ਬਹੁਤ ਸਵਾਲ ਆਉਂਦਾ ਕਿ ਸੌਂਫ ਖਾਣੀ ਸਹੀ ਆ? ਇਹ ਤਾਂ ਕੋਈ ਸਵਾਲ ਨਹੀਂ ਆਉਂਦਾ, ਭਟੂਰਾ ਖਾਣਾ ਸਹੀ ਆ, ਬਰਗਰ ਖਾਣਾ ਸਹੀ ਆ? ਜਿਹੜਾ ਖਾਣਾ ਸਾਡੇ ਲਈ ਕੁਦਰਤ ਨੇ ਬਣਾਇਆ ਉਹ ਗਲਤ ਨਹੀਂ ਹੈਗਾ, ਉਹਦੀ ਵਰਤੋਂ ਤੁਸੀਂ ਗਲਤ ਕਰ ਸਕਦੇ ਆ, ਪਰ ਖਾਣਾ ਗਲਤ ਨਹੀਂ। ਸੌਂਫ ਜ਼ਿਆਦਾ ਲੰਬਾ ਸਮਾਂ ਖਾਓਗੇ, ਕੀ ਕਰੂਗੀ? ਤੁਹਾਨੂੰ ਵੱਧ ਤੋਂ ਵੱਧ ਕਨਸਟੀਪੇਸ਼ਨ ਕਰ ਦੂਗੀ। ਸੌਂਫ ਸਾਡੇ ਐਂਜ਼ਾਈਮ ਬਾਡੀ 'ਚ ਭੇਜ ਕੇ ਸਾਡਾ ਸਟੂਲ ਜਿਹੜਾ ਆ, ਜਦੋਂ ਅੰਦਰ ਜਾ ਕੇ ਖਾਣੇ ਤੋਂ ਬਾਅਦ ਸਟੂਲ ਤਿਆਰ ਹੁੰਦਾ ਹੈ, Toilet ਤਿਆਰ ਹੁੰਦੀ, ਉਹਨੂੰ ਖਿਲਰਨ ਨੂੰ ਬਚਾਉਂਦਾ ਹੈ, ਉਹਨੂੰ ਬਾਈਂਡ ਕਰਦਾ ਹੈ। ਉਹਦੇ ਨਾਲ ਤੁਹਾਨੂੰ Toilet ਉਦੋਂ ਹੀ ਆਉਂਦੀ ਆ ਜਦੋਂ ਤੁਹਾਡਾ ਪੇਟ ਭਰ ਜਾਂਦਾ ਹੈ। ਇਹ ਨਹੀਂ ਹਰ ਦਮ ਤੁਹਾਡਾ Toilet ਲੂਜ਼ ਹੋਈ ਜਾਣਾ। ਨੰਬਰ 2 ਤੇ ਫਾਈਬਰ ਵਾਲੀਆਂ ਚੀਜ਼ਾਂ। ਹੁਣ ਫਾਈਬਰ ਵਾਲੇ ਫਰੂਟਸ ਅਸੀਂ ਕਿੰਨੇ ਕੁ ਖਾਣੇ? ਜੇ ਫਰੂਟਸ ਖਾਣੇ ਇੱਥੇ ਉਹ ਕਹਿਣਗੇ ਫਰੂਟਾਂ ਨੂੰ ਵੀ ਕੈਮੀਕਲ ਲੱਗਾ। ਹੁਣ ਕੈਮੀਕਲ ਦੀ ਗੱਲ ਕਰੀਏ, ਇੱਕ ਕੈਮੀਕਲ ਤੁਸੀਂ ਸਿੱਧਾ ਹੀ ਖਾ ਰਹੇ, ਮਤਲਬ ਇੱਕ ਤੁਸੀਂ ਇੱਕ ਪ੍ਰੋਸੈਸਡ ਫੂਡ ਸਿੱਧਾ ਹੀ ਖਾ ਰਹੇ, ਇੱਕ ਕੈਮੀਕਲ ਲੱਗਾ ਖਾ ਰਹੇ, ਉਹ 'ਚ ਜੇ ਜ਼ਰੂਰ ਆ, ਪਰ ਜੇ ਅਸੀਂ ਇਹਦੇ ਕੰਪੈਰੀਟਿਵ ਮੰਨ ਲਓ ਇੱਥੇ ਆ ਸੇਬ ਪਿਆ ਆ, ਇੱਥੇ ਆ ਪੀਜ਼ਾ ਪਿਆ ਆ, ਤੇ ਦੋਨਾਂ ਚੋਂ ਹਾਈਜੀਨ ਕਿਹੜਾ ਆ ਜਾਂ ਦੋਨਾਂ ਚੋਂ ਨੈਚੁਰਲ ਕਿਹੜਾ ਆ? ਸੇਬ ਕੁਛ ਪਰਸੈਂਟ ਤਾਂ ਸਹੀ ਹੋਊਗਾ।
ਬਿਲਕੁਲ ਬਿਲਕੁਲ।
ਅਸੀਂ ਉੱਥੇ ਉਹ ਚੀਜ਼ ਨੂੰ ਦੇਖਣਾ ਆ ਕਿ ਜਿਹੜਾ ਅਸੀਂ ਫੂਡ ਖਾ ਰਹੇ ਆ ਉਹ ਸਬਜ਼ੀਆਂ ਆ, ਫਰੂਟਸ ਆ, ਮੈਂ ਗੱਲ ਤਾਂ ਲੈ ਕੇ ਆਇਆ ਕਿ ਅਸੀਂ ਇਹ ਮਨ ਨੂੰ ਦਿਲਾਸਾ ਦੇ ਦਿੰਦੇ, ਫਰੂਟ ਕਿਹੜਾ ਹਾਈਜੀਨ ਆ ਜਾਂ ਫਰੂਟ ਕਿਹੜਾ
ਵੀ ਜੇ ਬਾਹਰਲਾ ਹੀ ਖਾਣਾ ਆ, ਜੇ ਦਵਾਈ ਲੱਗਾ ਹੀ ਖਾਣਾ ਤੇ ਬਾਹਰਲੀ ਚੀਜ਼ ਹੀ ਖਾ
ਦਵਾਈ ਹੀ ਖਾ ਲਓ। ਨਹੀਂ, ਉਹ ਫਰਕ ਆ ਉਹਦੇ ਵਿੱਚ, ਕਿਤੇ ਨਾ ਕਿਤੇ ਉਹਦੇ ਵਿੱਚ ਨੈਚੁਰਲ ਹੈ ਆ। ਬਾਕੀ ਤੁਸੀਂ ਉਹਨੂੰ ਖਰੀਦਣ ਦੇ ਸਮੇਂ ਖੁਦ ਵੀ ਦੇਖ ਸਕਦੇ ਆ, ਹਰ ਚਮਕਦਾ ਜਿਹੜਾ ਫਰੂਟ ਆ ਜਾਂ ਕੋਈ ਵੀ ਪਾਲਿਸ਼ ਹੋਇਆ ਉਹ ਨਾ ਲਓ। ਫਰੂਟਸ ਵਿੱਚ ਤੁਸੀਂ ਜਿੱਦਾਂ ਕੇਲੇ, ਅਮਰੂਦ, ਨਾਸ਼ਪਾਤੀ ਤੇ ਸੀਜ਼ਨਲ ਹੋਰ ਫਰੂਟ ਜਿੱਦਾਂ ਪਾਈਨਐਪਲ, ਪਪੀਤਾ, ਇਹਨਾਂ ਦੀ ਵਰਤੋਂ ਕਰ ਸਕਦੇ, ਰੂਟੀਨ 'ਚ ਕਰਦੇ ਹੋ ਤਾਂ ਸਲਾਦ ਕੋਈ ਵੀ ਆ ਸਾਰਿਆਂ 'ਚ। ਜੇ ਸਾਰਾ ਕੁਝ ਨਹੀਂ ਕਰਨਾ, ਮੈਂ ਫਾਈਬਰ ਦੀ ਗੱਲ ਕਰ ਰਿਹਾ ਆ, ਸਾਰਾ ਕੁਝ ਨਹੀਂ ਕਰਨਾ ਤੇ ਈਸਬਗੋਲ ਆਉਂਦਾ ਆ, 10 ਤੋਂ 15 ਗ੍ਰਾਮ ਈਸਬਗੋਲ ਦਿਨ ਦੇ ਵਿੱਚ ਇੱਕ ਵਾਰੀ ਪਾਣੀ 'ਚ ਮਿਕਸ ਕਰਕੇ ਪੀ ਲਓ, ਦਹੀਂ 'ਚ ਮਿਕਸ ਕਰਕੇ ਪੀ ਲਓ, ਖਾ ਲਓ। ਦਹੀਂ 'ਚ ਮਿਕਸ ਕਰੋਗੇ, ਥੋੜਾ ਜਿਹਾ ਤੁਹਾਡਾ ਸਟੂਲ ਜ਼ਿਆਦਾ ਟਾਈਟ ਕਰੂਗਾ। ਤੁਸੀਂ ਪਾਣੀ 'ਚ ਮਿਕਸ ਕਰਕੇ ਪੀ ਲਓ, ਉਹਦੇ ਨਾਲ ਵੀ ਤੁਹਾਨੂੰ ਫਾਈਬਰ ਦੀ ਕਮੀ ਪੂਰੀ ਹੋਊਗੀ। ਜਦੋਂ ਐਂਜ਼ਾਈਮ ਤੇ ਫਾਈਬਰ ਮਿਲ ਗਏ ਤਾਂ ਵੀ IBS ਘੱਟ ਹੋਣੀ। ਤੇ ਉਸ ਤੋਂ ਵੀ ਜ਼ਰੂਰੀ ਗੱਲ, ਖਾਣਾ ਖਾਣ ਦੇ ਨਾਲ ਪਾਣੀ ਨਹੀਂ ਪੀਣਾ, ਪਰ ਸ਼ਰਤ ਇਹ ਕਿ ਜੇ ਤੁਸੀਂ ਬਚਪਨ ਤੋਂ ਪੀਂਦੇ ਆ ਰਹੇ, ਸ਼ੁਰੂਆਤ ਫਿਰ ਪੀਓ। ਨਾਰਮਲੀ ਆਯੁਰਵੇਦ ਦੇ ਅਕੋਰਡਿੰਗ ਸਾਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਪਾਣੀ ਪੀਣਾ ਚਾਹੀਦਾ, ਅੱਧਾ ਘੰਟਾ ਬਾਅਦ ਚ। ਪਰ ਇਹ ਗੱਲ ਸਿਰਫ ਉਸੇ ਤੇ ਲਾਗੂ ਹੁੰਦੀ ਆ ਜਿਹੜਾ ਬੰਦਾ ਪਹਿਲਾਂ ਜਿੱਦਾਂ ਦਾ ਹੈ ਸੀ। ਮੇਰੀ ਵੀਡੀਓ ਸੁਣ ਕੇ ਆਪਣਾ ਪਾਣੀ ਪੀਣ ਦਾ ਤਰੀਕਾ ਨਾ ਚੇਂਜ ਕਰਿਓ, ਕਿਉਂਕਿ 20 ਸਾਲ ਪਹਿਲਾਂ ਤੁਸੀਂ ਜੋ ਫੋਲੋ ਕਰਦੇ ਹੋ ਉਹਨੂੰ ਅੱਜ ਚੇਂਜ ਕਰੋਗੇ ਤਾਂ ਵੀ ਪ੍ਰੋਬਲਮ ਆਊਗੀ। ਜੇ ਤੁਸੀਂ ਦੋ ਚੀਜ਼ਾਂ ਪਹਿਲੀਆਂ ਮੈਂ ਦੱਸੀਆਂ ਜਿਹੜੀਆਂ ਫੋਲੋ ਕਰ ਲਓਗੇ, ਸੌਂਫ ਪਲੱਸ ਈਸਬਗੋਲ, ਤਾਂ ਵੀ ਤੁਹਾਨੂੰ ਕਈ ਪਰਸੈਂਟ ਜਿਹੜੀ IBS ਦੀ ਪ੍ਰੋਬਲਮ ਆ ਉਹ ਠੀਕ ਹੋ ਜੂਗੀ।
ਜੀ, ਸੋ ਆਪਾਂ ਇਹ ਕਹਿ ਸਕਦੇ ਕਿ IBS ਇੱਕ ਦਿਮਾਗੀ ਚੀਜ਼ ਦੇ ਨਾਲ ਜੁੜੀ ਹੋਈ ਇੱਕ ਅਵਸਥਾ ਹੈ ਜਿਹਨੂੰ ਅਸੀਂ ਬਿਮਾਰੀ ਦਾ ਨਾਂ ਦੇ ਦਿੱਤਾ। ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ, ਜਿਨ੍ਹਾਂ ਦਾ ਪਰਹੇਜ਼ ਕਰਕੇ, ਜਿਨ੍ਹਾਂ ਦੀ ਵਰਤੋਂ ਕਰਕੇ, ਘਰ ਦਾ ਖਾਣਾ ਖਾ ਕੇ, ਫਾਈਬਰ ਨਾਲ ਜੁੜਿਆ ਖਾਣਾ ਖਾ ਕੇ ਅਸੀਂ ਇਹਨੂੰ ਠੀਕ ਕਰ ਸਕਦੇ ਹਾਂ। ਤੇ ਰਮਿੰਦਰ ਜੀ, ਜਾਂਦੇ ਜਾਂਦੇ ਜਿਹੜੇ ਉਹ ਲੋਕ ਜਿਹੜੇ ਬਾਰ-ਬਾਰ ਕਿਸੇ ਵੀ ਨਿੱਕੀ ਜਿਹੀ ਬਿਮਾਰੀ ਨੂੰ ਦਿਮਾਗ ਤੇ ਲੈ ਕੇ ਬਹਿ ਜਾਂਦੇ ਆ, ਕਹਿੰਦੇ ਡਾਕਟਰ ਤੋਂ ਦਵਾਈ ਲੈਣ ਬਾਅਦ ਚ ਜਾਂਦੇ, ਪਹਿਲਾਂ ਹੀ ਗੱਲ ਕਹਿ ਦਿੰਦੇ, ਅੱਛਾ ਹੁਣ ਮੈਂ ਠੀਕ, ਹੁਣ ਤਾਂ ਮੇਰਾ ਤੁਸੀਂ IBS ਠੀਕ ਕਰਤਾ, ਦੁਬਾਰਾ ਤਾਂ ਨਹੀਂ ਕਿਤੇ ਹੋ ਜਾਏਗਾ?
ਹਾਂ, ਦੇਖੋ, ਇਹ IBS ਨੂੰ ਲੈ ਕੇ ਨਹੀਂ, ਹਰ ਇੱਕ ਬਿਮਾਰੀ ਨੂੰ ਲੈ ਕੇ ਆ ਵੀ ਮੈਂ ਇੱਕ ਵਾਰੀ ਠੀਕ ਹੋ ਗਿਆ, ਦੁਬਾਰਾ ਤਾਂ ਨਹੀਂ ਹੋਊਗਾ।
ਇਹ ਬਹੁਤ ਚੀਜ਼ ਆਉਂਦੀ ਹੈ।
ਤੁਹਾਨੂੰ ਪਹਿਲਾਂ ਪਤਾ ਤੁਸੀਂ ਠੀਕ ਬਿਮਾਰ ਕਿੱਦਾਂ ਹੋਏ ਆ, ਖਾਣ ਪੀਣ ਦੇ ਗਲਤ ਆਦਤਾਂ ਕਰਕੇ। ਮਤਲਬ ਜੋ ਫਿਊਲ ਜਾ ਰਿਹਾ, ਇੰਜਨ ਉਦਾਂ ਦਾ ਹੀ ਕੰਮ ਕਰ ਰਿਹਾ, ਜੋ ਤੁਸੀਂ ਖਾਣਾ ਪਾ ਰਹੇ, ਬੋਡੀ ਉਦਾਂ ਦਾ ਹੀ ਕੰਮ ਕਰ ਰਹੀ। ਡਾਕਟਰ ਤੁਹਾਨੂੰ ਇੱਕ ਵਾਰੀ ਠੀਕ ਕਰ ਸਕਦਾ, ਡਾਕਟਰ ਇੱਕ ਵਾਰੀ ਠੀਕ ਕਰ ਸਕਦਾ, ਉਸ ਤੋਂ ਬਾਅਦ ਤੁਸੀਂ ਖਾਣਾ ਕਿੱਦਾਂ ਦਾ ਖਾਂਦੇ। ਹੁਣ ਡਾਕਟਰ ਉਹਦੇ 'ਚ ਕੀ ਕਰੂਗਾ ਜੇ ਤੁਹਾਡੀ ਖਾਣਾ ਠੀਕ ਹੋਣ ਤੋਂ ਬਾਅਦ ਤੁਹਾਡੀ ਮੈਡੀਸਨ ਹੀ ਗਲਤ ਆ, ਉਹ ਸੌਰੀ, ਖਾਣਾ ਹੀ ਗਲਤ ਆ, ਵੀ ਤੁਸੀਂ ਖਾਣਾ ਹੀ ਨਹੀਂ ਸਹੀ ਖਾ ਰਹੇ, ਆ ਗਏ।
ਖਾਣੇ ਤੇ ਦੁਬਾਰਾ ਆ ਗਏ, ਠੀਕ ਹੋਣ
ਹੁਣ ਇਦਾਂ ਇੱਕ ਚੀਜ਼ ਆ, ਜੇ ਅਸੀਂ ਬੰਦਾ ਇਹ ਕਹਿੰਦਾ ਮੇਰੀ ਇੱਕ ਵਾਰੀ ਬੋਡੀ ਬਣ ਗਈ, ਕੀ ਦੁਬਾਰਾ ਬੋਡੀ ਡਾਊਨ ਤੇ ਨਹੀਂ ਜਾਊਗੀ? ਕਿਹੜੀ ਚੀਜ਼ ਦੁਨੀਆ ਦੀ ਇੱਕ ਜਗ੍ਹਾ ਸਥਿਰ ਆ? ਸਾਡਾ ਮੋਬਾਈਲ ਹੀ ਆ, ਉਹਨੂੰ ਅਸੀਂ ਕਿੰਨੀ ਵਾਰੀ ਚਾਰਜ ਕਰਦੇ ਆ, ਅਸੀਂ ਖੁਦ ਕਿੰਨੀ ਵਾਰੀ ਨਹਾਉਂਦੇ ਆ, ਖੁਦ ਕਿੰਨੀ ਵਾਰੀ ਵਾਸ਼ਰੂਮ ਜਾਂਦੇ ਆ। ਕੀ ਅਸੀਂ ਜਦੋਂ ਜੰਮੇ ਸੀ ਏਡੇ ਸੀਗੇ? ਅਸੀਂ ਬੱਚੇ ਪੈਦਾ ਹੋਏ ਸੀਗੇ। ਹਰ ਇਨਸਾਨ ਜਿਹੜਾ ਦੇਖਣ ਵਾਲਾ, ਸੁਣਨ ਵਾਲਾ, ਕੋਈ 4 ਤੋਂ 5 ਕਿਲੋ ਦੀ ਰੇਸ਼ੋ 'ਚ ਪੈਦਾ ਹੋਇਆ, 5 ਕਿਲੋ ਤੋਂ ਉੱਪਰ 4 ਤੋਂ ਕੋਈ ਨਹੀਂ ਹੁੰਦਾ ਨਾ। ਜਦੋਂ ਸਾਡਾ ਸਰੀਰ ਹੀ ਨਹੀਂ ਇੱਕ ਜਗ੍ਹਾ ਟਿਕਿਆ, ਫਿਰ ਸਾਡੇ ਸਰੀਰ ਦੀਆਂ ਅੰਦਰਲੀਆਂ ਗਤੀਵਿਧੀਆਂ, ਬਿਮਾਰੀਆਂ ਕਿੱਦਾਂ ਟਿਕਣਗੀਆਂ? ਜੇ ਟਿਕਾਉਣੀਆਂ, ਸਾਨੂੰ ਉਹਦੇ ਨਾਲ ਹਰ ਰੋਜ਼ ਜੂਝਣਾ ਪੈਣਾ ਆ, ਖਾਣੇ ਨੂੰ ਲੈ ਕੇ ਵੀ। ਤੇ ਜਿੱਦਾਂ ਜਿੱਦਾਂ ਤੁਹਾਡੀ ਉਮਰ, ਬੰਦਾ ਕਹਿੰਦਾ ਮੈਂ ਪਿਛਲੇ 2 ਸਾਲ ਤੱਕ ਠੀਕ ਸੀਗਾ, ਉਦੋਂ ਤਾਂ ਮੈਨੂੰ ਇਦਾਂ ਨਹੀਂ ਹੁੰਦਾ ਸੀ, ਉਦੋਂ ਤਾਂ ਮੈਂ ਠੰਡੇ ਪਾਣੀ ਨਾਲ ਕਦੀ ਵੀ ਮੇਰਾ ਗਲਾ ਨਹੀਂ ਖਰਾਬ ਹੁੰਦਾ ਸੀ।
ਇੱਕ ਚੀਜ਼ ਹੋਰ ਹੈ, ਫਿਰ ਅਸੀਂ ਸਾਡੀ ਗੱਲ ਫਿਰ ਲੰਬੀ ਚਲੇ ਜਾਂਦੀ ਹੈ। ਇੱਕ ਚੀਜ਼ ਹੋਰ ਹੈ, IBS ਦੀ ਆਪਾਂ ਗੱਲ ਕੀਤੀ, ਕਈ ਵਾਰੀ ਕੀ ਹੁੰਦਾ ਕਿ ਅਸੀਂ ਬਿਮਾਰੀ ਨੂੰ ਆਪਣੇ ਸਰੀਰ ਨੂੰ ਲੱਗਣ ਨੂੰ ਸਟੇਟਸ ਸਮਝਦੇ ਆ। ਮੰਨ ਲਓ ਸਾਡੇ ਸਰਕਲ ਦੇ ਵਿੱਚ 10 ਬੰਦੇ ਆ, 8 ਬੰਦਿਆਂ ਨੇ ਇਹ ਕਿਹਾ ਮੈਨੂੰ IBS ਦੀ ਦਿੱਕਤ ਆਉਂਦੀ, ਨੌਵਾਂ ਬੰਦਾ ਟੈਨਸ਼ਨ 'ਚ ਪੈ ਜਾਂਦਾ, ਇਹ ਮੈਨੂੰ ਬਿਮਾਰੀ ਕਿਉਂ ਨਹੀਂ ਹੋਈ, IBS ਕੀ ਚੀਜ਼ ਹੈ?
ਦੇਖੋ, ਉਹ ਜਿੱਦਾਂ ਕਹਿੰਦੇ ਖਰਬੂਜੇ ਦੇ ਖਰਬੂਜਾ ਰੰਗ ਬਦਲਦਾ। ਹੁਣ ਆਹ ਇੱਕ ਟ੍ਰੈਂਡ ਬਣ ਗਿਆ ਵੀ ਬੀਪੀ ਸ਼ੂਗਰ ਦੀ ਦਵਾਈ ਹਰੇਕ ਨੂੰ ਲੱਗੀ। ਉਹ ਕਹਿੰਦਾ ਮੇਰੀ ਇੱਕ ਗੋਲੀ ਲੱਗੀ, ਮੈਂ ਖਾਣੇ ਖਾਣ ਤੋਂ ਬਾਅਦ ਖਾਣੀ ਹੈ ਜਾਂ ਮੈਂ ਸਵੇਰੇ ਖਾਲੀ ਪੇਟ ਖਾਣੀ ਹੈ।
ਟ੍ਰੈਂਡ ਜਾਂ ਸਟੇਟਸ ਸਮਝ ਲਓ।
ਅਸੀਂ ਇਹ ਸਮਝਦੇ, ਅਸੀਂ ਕੋਈ ਵੀ ਕੰਮ ਕਰਨ ਲੱਗੇ ਇਨਸਾਨ ਆਪ ਪ੍ਰੋਡਕਟ ਦੀ ਮਹੱਤਤਾ ਨਹੀਂ ਸਮਝਦੇ, ਮੈਨੂੰ ਚਾਹੀਦਾ ਕਿ ਨਹੀਂ, ਉਹ ਵਰਤ ਰਿਹਾ ਮੈਂ ਵਰਤਣਾ, ਉਹ ਦਵਾਈ ਖਾ ਰਿਹਾ ਮੈਂ ਵੀ ਖਾਵਾਂ। ਜੇ ਉਹਨੂੰ ਹੁਣ ਇੱਕ ਬੰਦਾ ਸਵੇਰੇ ਉੱਠਦਾ ਐਸਿਡ ਦੀ ਦਵਾਈ ਖਾ ਰਿਹਾ ਤੇ ਆਮ ਬੰਦੇ ਨੂੰ ਲੱਗਦਾ ਯਾਰ ਇਹ ਫੈਸ਼ਨ ਆ, ਖਰੇ ਇਹਦੀ ਬੋਡੀ ਚੱਲਦੀ ਇਹਦਾ। ਉਹ ਫੈਸ਼ਨ ਨਹੀਂ ਭਰਾਵਾ, ਉਹ ਤੋਂ ਬਿਨਾਂ ਹੀ ਨਹੀਂ ਚੱਲ ਰਿਹਾ, ਉਹ ਆਪਦੀਆਂ ਖਾਣ ਦੀਆਂ ਆਦਤਾਂ ਨਹੀਂ ਸਹੀ ਕਰ ਰਿਹਾ। ਹੁਣ ਐਸਿਡ ਜੇ ਬਣਦਾ ਹੈ, ਉਹਨੂੰ ਠੀਕ ਕਰਨ ਲਈ ਤੁਹਾਡਾ ਫੂਡ ਬਹੁਤ ਆ ਪਰ ਤੁਸੀਂ ਫੂਡ ਨੂੰ ਅੰਦਰੋਂ ਤੁਸੀਂ ਨੂੰ ਹਟਣਾ ਨਹੀਂ ਤੇ ਤੁਹਾਡੀਆਂ ਇਹ ਪ੍ਰੋਬਲਮ ਵਧਣੀਆਂ।
ਜ਼ਿੰਮੇਦਾਰ ਹੈ।
ਇਦਾਂ ਹੀ ਇੱਕ ਟ੍ਰੈਂਡ ਬਣਦਾ ਜਾਂਦਾ ਵੀ ਮੈਂ IBS, ਉਹ ਕਹਿੰਦਾ ਜੀ ਇਹ ਮਤਲਬ ਉਹ ਇਹ ਦੇਖਦਾ ਵੀ IBS ਹੋਣ ਦੇ ਨਾਲ ਵੀ ਇਹ ਤਾਂ ਵੀ ਇੰਨੇ ਕੰਮ ਕਰ ਰਿਹਾ। ਅੱਛਾ, ਜੇ ਮੈਂ ਫੇਲ ਆ, ਮੈਂ ਸ਼ਾਇਦ ਇਹਨਾਂ ਕਰਕੇ ਮੈਂ ਇਹਦੇ ਵਰਗੀ ਇਹ ਵੀ ਚੀਜ਼ ਫੋਲੋ ਕਰਾਂ। ਵੀ ਅਸੀਂ ਜਦੋਂ ਕੋਈ ਵੀ ਸਾਹਮਣੇ ਬੰਦਾ ਦੇਖਦੇ ਹਾਂ, ਅਸੀਂ ਉਹਦੀਆਂ ਸਾਰੀਆਂ ਨੈਗੇਟਿਵ ਪੋਜ਼ਿਟਿਵ ਗੱਲਾਂ ਆਪਣੇ ਅੰਦਰ ਪਾਉਣਾ ਚਾਹੁੰਦੇ, ਪਰ ਇਹ ਭੁੱਲ ਜਾਂਦੇ ਆ ਕਿ ਤੁਹਾਡਾ ਜਦੋਂ ਅੰਗੂਠਾ ਕਿਸੇ ਨਾਲ ਮੈਚ ਨਹੀਂ ਕਰਦਾ, ਤੁਸੀਂ ਦੂਜੇ ਨਾਲ ਆਪਣੀਆਂ ਖਾਣ ਪੀਣ ਦੀਆਂ ਬਿਮਾਰੀਆਂ ਕਿੱਥੋਂ ਮੈਚ ਕਰ ਲਓਗੇ?
ਅੱਛਾ, ਇੱਕ ਇਹ ਵੀ ਚੀਜ਼ ਹੈ ਕਿ ਜਿਹੜੇ ਡਾਕਟਰਸ ਨੇ, ਜਿਹੜੇ ਡਾਈਟੀਸ਼ੀਅਨਸ ਨੇ, ਅਗਰ ਉਹਨਾਂ ਨੂੰ ਕੋਈ ਵੀ ਪਰਸਨ ਕਾਲ ਕਰਦਾ ਕਿ ਮੈਨੂੰ ਆਹ ਵਾਲੀ ਦਿੱਕਤ ਹੈ, ਤੇ ਉਹਨੂੰ ਇਹ ਲੱਗਦਾ ਕਿ ਜੇ ਤਾਂ ਮੈਂ ਵੱਡੀ ਟਰਮ ਜੀ ਬਣਾ ਕੇ ਦੱਸੂਗਾ, ਜਿੱਦਾਂ IBS ਲੋਕਾਂ ਨੇ ਨਵੀਂ ਟਰਮ ਕੱਢ ਦਿੱਤੀ ਆ, ਇਦਾਂ ਹੋਰ ਦੋ ਚਾਰ ਨਵੀਆਂ ਕੱਢਣਗੀਆਂ ਜਾਂ ਕੱਢ ਦਿੱਤੀਆਂ ਹੋਣਗੀਆਂ, ਕਿ ਜੇ ਮੈਂ ਨਹੀਂ ਦੱਸੂਗਾ ਤੇ ਇਹ ਸੁਣਨ ਵਾਲੇ ਨੂੰ ਇਦਾਂ ਲੱਗੂਗਾ ਇਹਨੂੰ ਡਾਈਟੀਸ਼ੀਅਨ ਨੂੰ ਆਉਂਦਾ ਹੀ ਕੁਝ ਨਹੀਂ ਹੈ, ਡਾਕਟਰ ਨੂੰ ਆਉਂਦਾ ਕੁਝ ਨਹੀਂ ਹੈ।
ਹਾਂ, ਉਹ ਕਹਿੰਦੇ ਜਦੋਂ ਆਰਾਮ ਆਉਣਾ ਸਵਾਦ ਦੀ ਚੁਟਕੀ ਨਾਲ ਵੀ ਆ ਜਾਂਦਾ ਹੈ, ਹਨਾ? ਤੇ ਕੋਈ ਵੀ ਬਿਜ਼ਨਸ ਆ, ਉਹ ਡਰ ਦਾ ਬਿਜ਼ਨਸ ਆ। ਕੋਈ ਵੀ ਬਿਜ਼ਨਸ ਆ, ਉਹ ਡਰ ਦਾ ਬਿਜ਼ਨਸ ਆ। ਹੁਣ ਡਾਈਟੀਸ਼ੀਅਨ ਨੇ ਜਾਂ ਡਾਕਟਰ ਨੇ ਜਦੋਂ ਆਪਣੀ ਪਰਚੀ ਦੇ ਪੈਸੇ ਲੈਣੇ ਆ, ਤੇ ਉਹ ਜਦੋਂ ਮੰਨ ਲਓ ਹੁਣ ਡਾਕਟਰ 500 ਰੁਪਏ ਪਰਚੀ ਦਾ ਲੈ ਰਿਹਾ, ਤੇ ਜੋ ਤੁਹਾਨੂੰ ਸਿਰਫ ਕਹਿ ਦੇ ਤੂੰ ਸਿਰਫ ਆਹ ਇੱਕ ਗੋਲੀ ਖਾ ਲਾ, ਠੀਕ ਇੱਕ ਨਾ ਹੀ ਹੋਣਾ ਆ, ਪਰ ਨਾਲ ਉਹ ਪ੍ਰੀਕਾਸ਼ਨ ਲਈ ਹੋਰ ਮੈਡੀਸਨ ਵੀ ਲਿਖ ਦਿੰਦਾ ਆ
ਵੀ ਜਾਂ ਕਹਿ ਲਓ ਸਾਡੇ ਦਿਮਾਗ ਨੂੰ ਸੈੱਟ ਰੱਖਣ ਲਈ।
ਹਾਂ, ਤੁਹਾਡੇ
ਇੱਕ ਗੋਲੀ ਨਾਲ ਸਬਰ ਨਹੀਂ ਹੈ ਨਾ ਸਾਨੂੰ।
ਜੇ ਮੰਨ ਲਓ ਅਸੀਂ ਇਹ ਕਹੀਏ ਵੀ ਅੱਛਾ, ਇੱਕ ਡਾਈਟੀਸ਼ੀਅਨ ਨੇ ਪੈਸੇ ਲਏ, ਉਹ ਕਹਿੰਦਾ ਮੈਂ ਪਲਾਨ ਬਣਾਉਣ ਦੇ 5000 ਲੈਣਾ, ਹਨਾ? ਤੇ ਪਲਾਨ ਬਣਾਉਣ ਨੂੰ ਤਕਰੀਬਨ 1 ਤੋਂ 1.5 ਘੰਟਾ ਲੱਗਦਾ ਨਾਰਮਲੀ। ਪਰ ਜੇ ਅਸੀਂ ਉਹੀ ਫੈਟ ਉਹਦੀ ਨਾਰਮਲ ਡਾਈਟ 'ਚ ਲੂਜ਼ ਕਰਾ ਦਈਏ, ਤਾਂ ਟ੍ਰੇਨਰ ਆਪਣਾ ਕਲਾਇੰਟ ਕਹਿੰਦਾ ਕਿ ਯਾਰ ਇਹ ਇੰਨੇ ਦੇ ਵੀ ਆਹੀ ਦਿੱਤਾ।
ਬਸ ਆਹੀ ਦਿੱਤਾ।
ਉਹ ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਕਿ ਸੱਚ ਦਾ ਵਿਰੋਧ ਜਿਹੜਾ ਆ, ਸੱਚ ਦਾ ਹਾਂ, ਉਹ ਉਸੇ ਚੀਜ਼ ਤੇ ਗੱਲ ਲਾਗੂ ਹੁੰਦੀ ਵੀ ਉਹ ਸੁਣਨਾ ਨਹੀਂ ਚਾਹੁੰਦੇ।
ਸਮੱਸਿਆ ਦੇ ਹੱਲ ਨਾਲ ਧਿਆਨ ਸੱਚ ਦਾ ਸਾਹਮਣਾ,
ਵੀ ਉਹ ਕਹਿੰਦੇ ਕਿ ਜੇ ਚੀਜ਼ ਹੁਣ ਮੰਨ ਲਓ ਅਸੀਂ ਕਿਤੇ ਦੁਕਾਨ ਤੇ ਕਰਿਆਨਾ ਲੈਣ ਗਏ, ਸਾਨੂੰ ਜਦੋਂ ਥੋੜੇ ਪੈਸਿਆਂ ਦੇ ਵਿੱਚ ਜ਼ਿਆਦਾ ਚੀਜ਼ ਮਿਲੀ ਅਸੀਂ ਖੁਸ਼ ਹੁੰਨੇ, ਥੋੜੇ ਪੈਸਿਆਂ 'ਚ ਜ਼ਿਆਦਾ ਚੀਜ਼ ਮਿਲੀ। ਇਦਾਂ ਹੀ ਇੱਥੇ ਇਹ ਚੀਜ਼ ਆ ਵੀ ਜੇ ਤੁਸੀਂ ਮੰਨ ਲਓ ਹੁਣ IBS ਆ, ਮੈਂ ਕਹਿਤਾ ਵੀ ਯਾਰ ਸੌਂਫ ਖਾ ਲਾ ਤੂੰ ਠੀਕ ਹੋ ਜਾਏਗਾ, 90% ਬੰਦੇ ਠੀਕ ਹੋ ਜਾਂਦੇ ਆ। ਮੇਰੇ ਕੋਲ ਪਿਛਲੇ ਹਫਤੇ ਕੇਸ ਆਇਆ, ਉਹ ਬੰਦਾ 3 ਤੋਂ 4 ਲੱਖ ਰੁਪਈਆ ਲੁਧਿਆਣੇ ਵਰਗੇ ਹਸਪੀਟਲਾਂ 'ਚ ਵੱਡਿਆਂ 'ਚ 3 ਤੋਂ 4 ਲੱਖ ਰੁਪਈਆ ਲਾ ਚੁੱਕਿਆ ਸੀ ਤੇ ਇੱਕ ਮੇਰਾ ਖਿਆਲ ਕਲੋਨੋਸਕੋਪੀ ਕੁਛ ਇਦਾਂ ਇੱਕ ਹੁੰਦਾ ਕਿ ਉਹ ਕੈਮਰਾ ਤੱਕ ਆਪਣੇ ਅੰਦਰ ਪਵਾ ਚੁੱਕਿਆ ਸੀ ਬੋਡੀ 'ਚ ਵੀ ਕੋਈ ਪ੍ਰੋਬਲਮ ਕਿੱਥੇ ਆ, ਤੇ ਉਹ ਠੀਕ ਨਹੀਂ ਹੋਇਆ। 3 ਤੋਂ 4 ਲੱਖ, ਤੇ ਸੌਂਫ ਖਾਣ ਨਾਲ ਠੀਕ ਹੋ ਗਿਆ। ਪਰ ਜੇ ਉਹਨੂੰ ਮੈਂ ਪਹਿਲਾਂ ਸੌਂਫ ਦੱਸਦਾ, ਉਸੇ ਬੰਦੇ ਨੂੰ ਮੈਂ ਪਹਿਲਾਂ ਸੌਂਫ ਦੱਸੀ ਸੀ, ਆਪਾਂ ਉਹ ਖਾਧੀ ਨਹੀਂ, 2 ਦਿਨ ਖਾਧੀ, ਜਦੋਂ 4-5 ਲੱਖ ਲਾ ਕੇ ਆ ਗਿਆ, ਫਿਰ ਕਹਿੰਦਾ, "ਭਾਜੀ, ਹੁਣ ਤੇ ਮੈਂ ਸੌਂਫ ਨਾਲ ਬਿਲਕੁਲ ਠੀਕ ਆ।" ਮਤਲਬ ਹਰ ਚੀਜ਼ ਤੁਹਾਡੀ ਠੀਕ ਹੋ ਸਕਦੀ ਆ, ਸਿਰਫ ਤੁਸੀਂ ਨਹੀਂ ਉਦਾਂ ਹੋਣਾ ਚਾਹੁੰਦੇ। ਫਿਰ ਸਾਹਮਣੇ ਵਾਲਾ ਬੰਦਾ ਵੀ ਜਦੋਂ ਇਮਾਨਦਾਰੀ ਤੇ ਖੇਡਦਾ ਖੇਡਦਾ ਅੱਕ ਜਾਂਦਾ, ਉਹ ਕਹਿੰਦਾ, "ਨਹੀਂ, ਠੀਕ ਆ, ਫਿਰ ਜਿੱਦਾਂ ਤੁਸੀਂ ਚੱਲਣਾ ਚਾਹੁੰਦੇ, ਫਿਰ ਮੈਂ ਵੀ ਉਦਾਂ ਹੀ ਚੱਲੂੰਗਾ।"